ਇਹ ਉਹ ਨੰਬਰ ਹੈ ਜਿਹੜੇ ਤੁਸੀਂ ਉਹ chamkila ਸਾਹਿਬ ਬਾਰੇ ਦੱਸਦੇ ਹੋ?
ਹਾਂਜੀ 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 ਹੂੰ ਹੂੰ ਹੂੰ।
ਬਹੁਤ ਵਧੀਆ ਤੁਸੀਂ ਇਹ ਕੰਮ ਕਰ ਰਹੇ ਹੋ ਪੁੱਤ।
ਧੰਨਵਾਦ ਮਾਤਾ ਜੀ, ਧੰਨਵਾਦ।
ਪਤਾ ਕੀ ਹੈ, ਹੁਣ ਮੇਰੀ ਉਮਰ ਹੋ ਗਈ ਸੱਠ ਸਾਲ ਦੀ।
ਅੱਛਾ ਜੀ।
ਮੇਰਾ ਉੱਨੀ ਸੌ ਬਾਹਠ ਦਾ ਜਨਮ ਹੈ ਜੀ, chamkila ਸਾਹਿਬ ਦਾ ਮਤਲਬ ਸੱਠ ਦਾ ਹੁਣ।
ਸੱਤ ਹਾਂਜੀ ਹਾਂਜੀ ਹਾਂਜੀ।
ਅਤੇ ਹੁਣ ਮੈਂ ਤੁਹਾਨੂੰ ਅਸਲੀਅਤ ਬਾਰੇ ਦੱਸਣ ਲੱਗ ਰਹੀ ਹਾਂ, ਕਿਉਂਕਿ ਅਸੀਂ ਉਸ ਟਾਈਮ ਇੰਦਰਾ ਗਾਂਧੀ ਦੇ ਟਾਈਮ ਵੇਲੇ ਦੇ ਹਾਂ।
ਅੱਛਾ ਜੀ। ਹੂੰ।
ਮੇਰਾ ਨਾ ਇਹ ਡਿਲੀ ਉਹਦੀ ਨੰਬਰ ਡਿਲੀਟ ਕਰ ਦਿਓ। ਆਵਾਜ਼ ਜ਼ਰੂਰ ਮੇਰੀ ਸਾਰੇ ਇਹ ਜਿਹਦੇ ਜਿਹੜੇ ਸਰੋਤੇ ਸੁਣਦੇ ਹੁੰਦੇ ਉਸ ਟਾਈਮ, ਆਵਾਜ਼ ਮੇਰੀ ਜ਼ਰੂਰ ਪਹੁੰਚਦੀ ਕਰ ਦਿਓ।
ਜੀ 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 ਜੀ। ਠੀਕ ਹੈ, ਠੀਕ ਹੈ ਜੀ।
ਅਤੇ ਉਸ ਟਾਈਮ ਸੈਵਨਟੀ ਨਾਈਨ ਅੱਸੀ ਦੇ ਵਿੱਚ ਚੱਲਦਾ ਹੁੰਦਾ ਸੀ ਕੁਲਦੀਪ ਮਾਣਕ ਦੀਆਂ ਮੈਂ ਸਿਰਫ ਕਲੀਆਂ ਹੀ ਸੁਣੀਆਂ ਨੇ, ਕਿਉਂਕਿ ਟੇਪਾਂ ਹੁੰਦੀਆਂ ਉਸ ਟਾਈਮ,
ਠੀਕ ਹੈ।
ਨਾ ਮੋਬਾਇਲ ਸੀ ਨਾ ਟੀ ਵੀ ਸੀ ਉਸ ਟਾਈਮ।
ਜੀ ਜੀ।
ਅਤੇ ਉਹ ਮੈਨੂੰ ਗਾਣਿਆਂ ਦਾ ਨਹੀਂ ਪਤਾ ਕੁਲਦੀਪ ਮਾਣਕ ਦਾ, ਕਲੀਆਂ ਜ਼ਰੂਰ ਉਸ ਟਾਈਮ ਹੁੰਦੀਆਂ ਹੁੰਦੀਆਂ। ਉਦੋਂ ਮੈਂ ਸੈਵਨਟੀ ਨਾਈਨ ਦੇ ਵਿੱਚ ਨੌਵੀਂ 'ਚ ਹੁੰਦੀ, ਮੈਂ ਅੱਸੀ ਦੇ ਵਿੱਚ ਦਸਵੀਂ 'ਚ ਹੁੰਦੀ।
ਠੀਕ। ਅੱਛਾ ਜੀ।
ਉਸ ਟਾਈਮ ਦੌਰ ਆ ਗਿਆ, ਉਦੋਂ ਪਿੱਛੋਂ ਆ ਗਿਆ ਚਮਕੀਲੇ ਸਾਹਿਬ ਦਾ
ਠੀਕ ਹੈ ਜੀ।
ਆਇਆ ਹੋਇਆ। ਉਸ ਟਾਈਮ ਟੇਪਾਂ ਚੱਲ ਪਈਆਂ,
ਹੂੰ ਹੂੰ।
ਉਹਤੇ ਸੱਤ ਬਟਨ ਜਿਹੇ ਲੱਗੇ ਹੁੰਦੇ, ਇੱਕ ਇੱਕ ਬਟਨ ਸਰਦਈ ਰੰਗ ਦਾ ਹੁੰਦਾ ਹੁੰਦਾ ਮੇਰੇ ਯਾਦ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਜਦੋਂ ਅਸੀਂ ਖੇਤ ਨਾ ਸਾਡੇ ਚਾਰ ਸੀਰੀ ਹੁੰਦੇ, ਉਹ ਮਹੀਨਾ ਟੇਪ ਰੱਖਦੇ।
ਠੀਕ ਹੈ ਜੀ।
ਖੇਤ ਨਾ ਮਿਰਚਾਂ ਹੁੰਦੀਆਂ ਸਾਡੇ ਪੰਜ ਕਿੱਲੇ, ਪੰਜ ਕਪਾਹ ਦੇ ਵੀ ਤੀਹ ਕਿੱਲੇ ਹੁੰਦੇ ਜ਼ਮੀਨ ਦੇ, ਹੱਥੀਂ ਕੰਮ ਕਰਦੇ, ਤੁਰ ਕੇ ਜਾਂਦੇ, ਸਾਈਕਲੇ ਹੁੰਦੇ ਨਾ ਸਾਰੇ ਪਿੰਡ 'ਚ, ਇੱਕ ਹੁੰਦਾ ਟਰੈਕਟਰ ਸਾਰੇ ਪਿੰਡ 'ਚ।
ਠੀਕ ਹੈ। ਠੀਕ ਹੈ। ਜੀ ਜੀ, ਬਿਲਕੁਲ ਬਿਲਕੁਲ।
ਬਲਦ ਹੁੰਦੇ, ਬਲਦਾਂ ਨਾਲੇ ਵਾਹੁੰਦੇ ਹੁੰਦੇ।
ਹਾਂਜੀ ਹਾਂਜੀ, ਬਲਦਾਂ ਨਾਲੇ, ਹਾਂਜੀ।
ਅਤੇ ਜਦੋਂ ਅਸੀਂ ਜਦੋਂ ਮੈਂ ਖੇਤ ਟੇਪ ਲੈਣ ਜਾਂਦੀ, ਮਹੀਨੇ ਪਿੱਛੋਂ ਮੈਂ ਸੀਰੀਆਂ ਨੂੰ ਕਿਹਾ ਹੋਇਆ ਸੀ ਵੀ ਅਸੀਂ ਤੇਰ੍ਹਾਂ ਕੁੜੀਆਂ ਕੱਤਦੀਆਂ, ਸਾਨੂੰ ਇੱਕ ਦਿਨ ਟੇਪ ਦੇ ਦਿਆ ਕਰੋ ਤੁਸੀਂ ਚਮਕੀਲੇ ਦੇ ਗੀਤ ਸੁਣਨ ਵਾਸਤੇ।
ਠੀਕ ਠੀਕ ਹੈ।
ਕੁਮਾਰੀਆਂ ਸੀ ਅਸੀਂ ਸਾਰੀਆਂ ਕੁੜੀਆਂ, ਤੇਰ੍ਹਾਂ ਦੀਆਂ ਤੇਰ੍ਹਾਂ।
ਠੀਕ ਹੈ ਜੀ। ਠੀਕ ਹੈ।
ਫਿਰ ਜਦੋਂ ਮੈਂ ਕੱਚੇ ਰਸਤੇ ਹੁੰਦੇ, ਮੈਂ ਤੁਰ ਕੇ ਖੇਤ ਟੇਪ ਲੈਣ ਜਾਣਾ, ਸੀਰੀਆਂ ਨੇ ਪਹਿਲਾਂ ਹੀ ਹੱਥੜੇ ਮਾਰਨ ਲੱਗ ਜਾਣੇ ਵੀ ਭੂਆ ਆਉਂਦੀ ਹੈ, ਟੇਪ ਲੈ ਕੇ ਜਾਓ।
ਅੱਛਾ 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 ਜੀ, ਵਾਹ ਜੀ।
ਫਿਰ ਨਾ ਜਦੋਂ ਅਸੀਂ ਬਾਈ ਲਾਉਣੀ ਨਾ, ਉਹ ਪੂਣੀਆਂ ਧਰਨੀਆਂ ਉੱਤੇ ਦੱਬ ਕੇ,
ਹੂੰ ਹੂੰ ਹੂੰ।
ਪੀੜ੍ਹੀਆਂ ਧਰਨੀਆਂ ਵੀ ਕਿਸੇ ਗੁਆਂਢੀ ਨੂੰ ਨਾ ਸੁਣ ਜੇ, ਆਪਾਂ ਨੂੰ ਕੁੜੀਆਂ ਕੁੜੀਆਂ ਨੂੰ ਸੁਣੇ। ਮੇਰੀ ਮਾਂ, ਮੇਰੀ ਦਾਦੀ ਹੋਰ ਆਵਾਜ਼ ਦੱਬਣ ਵਾਸਤੇ।
ਅੱਛਾ, ਉਹਦੀ ਆਵਾਜ਼ ਦੱਬਣ ਦੱਬਣ ਵਾਸਤੇ ਵੀ ਆਲੇ ਦੁਆਲੇ। ਹੂੰ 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 ਹੂੰ।
ਕੁੜੀਆਂ ਚਿੜੀਆਂ ਫਿਰ ਕੀ ਅਸੀਂ ਬੋਟੀਆਂ ਭਰ ਲੈਂਦੀਆਂ, ਨਾ ਤਾਂ ਕਿਸੇ ਨੂੰ ਨੀਂਦ ਆਉਂਦੀ ਸੀ, ਨਾ ਕੋਈ ਗੱਲ ਕਰਦੀ ਸੀ, ਨਾ ਕਿਸੇ ਦੀ ਨਿੰਦਿਆ ਨਾ ਚੁਗਲੀ, ਹਸੂ ਹਸੂ ਕਰਦੇ ਚਿਹਰੇ ਹੈਂ।
ਠੀਕ ਹੈ ਜੀ। ਹੂੰ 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 ਹੂੰ।
ਅਤੇ ਉਸ ਟਾਈਮ ਨਾ ਤਾਂ ਕੁੜੀ ਕੋਈ ਨਿਕਲੀ ਸੀ,
ਠੀਕ ਹੈ ਜੀ।
ਇਹਦੇ ਗੀਤ ਜ਼ਰੂਰ ਸੁਣਨੇ, ਮਨੋਰੰਜਨ ਦਾ ਸਾਧਨ ਸੀ ਸਿਰਫ chamkila ਉਸ ਟਾਈਮ।
ਜੀ।
ਹਰ ਇੱਕ ਦਾ ਮੁੰਡੇ ਵੀ ਖੇਤ ਦੇ ਵਿੱਚ ਕੀ ਪੌਦਾ ਪੱਟਦੇ ਉਸ ਟਾਈਮ, ਜੀਰੀ ਲੱਗਣ ਆ ਪਨੀਰੀ ਲੱਗਣ ਲੱਗ ਗਈ ਸੀ, ਚਰੀਆਂ ਬਾਜਰੇ ਹੁੰਦੇ ਹੁੰਦੇ।
ਹੂੰ ਹੂੰ ਹੂੰ। ਠੀਕ ਹੈ ਜੀ।
ਫਿਰ ਉਸ ਟਾਈਮ ਤੇ ਇਕਿਆਸੀ ਦੇ ਵਿੱਚ ਆ ਗਈ ਸੀ ਜੀਰੀਆਂ ਦੀ ਪੌਦ ਲੱਗਣ ਲੱਗ ਗਈ ਸੀ।
ਹੂੰ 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 ਹੂੰ। ਠੀਕ ਹੈ ਜੀ।
ਮੁੰਡਿਆਂ ਨੇ ਵੀ ਕੀ ਦਮ ਤੋੜ ਕੇ ਕੰਮ ਕਰਨਾ, ਆਥਣ ਤੱਕ ਟੇਪਾਂ ਚੱਲਣੀਆਂ, ਰੂੰ ਜੀ ਵਿੱਚ ਪਾ ਕੇ, ਜਿਹੜੀ ਟੁੱਟੀ ਹੋਈ ਹੁੰਦੀ ਨਾ ਅਸੀਂ ਰੂੜੀਆਂ ਤੋਂ ਚੱਕ ਲਿਆਉਂਦੇ, ਰੂੰ ਪਾ ਲੈਂਦੇ ਉਹਦੇ ਵਿੱਚ, ਰੂੰ ਜੀ ਪਾ ਕੇ ਉਹ ਰੂੰ ਵਾਲੀ ਵੀ ਚੱਲ ਪਈ।
ਹਾਂ। ਅੱਛਾ ਅੱਛਾ, ਰੀਲ ਹੈ ਜੀ, ਕੈਸੇਟ। ਰੂੰ ਵਾਲੀ ਵੀ ਚੱਲ ਪੈਂਦੀ ਸੀ, ਠੀਕ ਹੈ।
ਤੇ ਹੁਣ ਮੈਂ ਰੋਜ਼ ਜਿਹੜਾ ਇਹ ਤੁਹਾਡਾ ਟੈਲੀਵਿਜ਼ਨ ਇਹਦੇ ਵਿੱਚ ਦੇਖਦੀ ਹਾਂ ਨਾ ਮੈਂ ਮੋਬਾਇਲ 'ਤੇ, ਵੱਡਾ ਮੋਬਾਇਲ ਆ, ਮੈਂ ਰੋਜ਼ ਰੋਂਦੀ ਹਾਂ, ਰੋਜ਼ ਉਹ ਦਿਨ ਮੇਰੇ ਪੁਰਾਣੇ ਸਾਡੇ ਯਾਦ ਆਉਂਦੇ ਨੇ।
ਚੈਨਲ, ਹਾਂਜੀ। ਓਏ ਹੋਏ ਹੋਏ। ਹੂੰ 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 ਹੂੰ।
ਰੋਜ਼ ਮੈਂ ਕੇਰਾਂ ਇਸ ਜੋੜੀ ਨੂੰ, ਇਹ ਰੱਬ ਦਾ ਰੂਪ ਸੀ, ਲੋਕ ਬਾਬੇ ਦਾ ਉਸ ਟਾਈਮ ਨਾਂ ਨਹੀਂ ਲੈਂਦੇ ਸੀ, ਚਮਕੀਲੇ ਦਾ ਲੈਂਦੇ
ਹੂੰ। ਜੀ ਨਾ, ਬਿਲਕੁਲ ਜੀ, ਬਿਲਕੁਲ ਠੀਕ।
ਤੇ ਫਿਰ ਮੇਰਾ ਵਿਆਹ ਹੋ ਗਿਆ ਬਈ,
ਠੀਕ ਹੈ ਜੀ, ਕਿਹੜੇ ਸੰਨ 'ਚ ਹੋਇਆ ਸੀ?
ਤੇ ਮੇਰਾ ਵਿਆਹ ਉੱਨੀ ਸੌ ਛਿਆਸੀ 'ਚ ਹੋ ਗਿਆ।
ਛਿਆਸੀ 'ਚ।
ਛਿਆਸੀ 'ਚ ਜਦੋਂ ਮੇਰਾ ਵਿਆਹ ਹੋ ਗਿਆ, ਮੇਰੇ ਮੁੰਡਾ ਜਦੋਂ ਉੜਦ ਪੈ ਗਿਆ, ਇਹ ਫਿਰ ਮੈਂ ਇਹਦਾ ਗੀਤ ਲਾਇਆ ਕਰਾਂ, ਰੱਬ ਤੈਨੂੰ ਮੁੰਡਾ ਦੇਵੇ।
ਅੱਛਾ ਜੀ, ਵਾਹ ਜੀ ਵਾਹ। ਹੂੰ ਹੂੰ ਹੂੰ।
ਤੇ ਵੀ ਉਸ ਟਾਈਮ ਨਾ ਵੀ ਜਿਵੇਂ ਅੱਜ ਕੁੜੀਆਂ ਨੰਗੀਆਂ ਨੇ, ਅੱਜ ਕੀ ਕੁਛ ਹੋ ਰਿਹਾ, ਅੱਜ ਨਹੀਂ ਕੋਈ ਰੋਕਦਾ, ਹੈਂ ਕੀ ਕੁਛ ਗੰਦਪਣਾ ਹੋ ਰਿਹਾ, ਕਿਵੇਂ ਸਮਾਜ ਨੂੰ ਕਿਵੇਂ ਸੁਧਾਰ ਲੈਣਗੇ, ਇਹ ਕੋਈ ਨਹੀਂ ਸੁਧਾਰ ਸਕਦਾ, ਇਹ ਤਾਂ ਆਪਦੇ ਆਪ ਹੀ ਚਾਹੀਦਾ ਆਪਦੀ।
ਜੀ ਹਾਂ, ਬਿਲਕੁਲ। ਅੱਜ ਨਹੀਂ ਕੋਈ, ਹੂੰ, ਬਿਲਕੁਲ। ਹੂੰ, ਹੁਣ ਤਾਂ ਜ ਦੇਖੋ ਜਮਾਂ ਹੀ ਪ੍ਰਤੱਖ ਹੋਇਆ ਪਿਆ ਜੀ ਹੁਣ ਤਾਂ ਸਾਰਾ ਹੀ ਕੁਛ।
ਤੇ ਉਸ ਟਾਈਮ ਨਾ ਕੋਈ ਕੁੜੀ ਦੀ ਕਿਤੇ ਕਿਸੇ ਪਿੰਡ 'ਚ ਆਈ ਨਹੀਂ ਸੀ ਵੀ ਕੋਈ ਕੁੜੀ ਨਿਕਲ ਗਈ
ਕੋਈ ਕੁੜੀ ਨਿਕਲ ਗਈ ਵੀ ਜਾਣੀ ਉਹਦੇ ਗੀਤਾਂ ਦਾ ਕੋਈ ਐਡਾ ਕੋਈ ਜਿਵੇਂ ਕਹਿ ਦਿੰਦੇ ਆ ਵੀ ਕੋਈ ਪ੍ਰਭਾਵ ਗਲਤ ਪੈਂਦਾ ਨਹੀਂ।
ਉਹਦੇ ਗੀਤਾਂ ਨਾਲੇ ਅੰਦਰ ਹੀ। ਫਿਰ ਜੇ ਕੋਈ ਰੁੱਸੀ ਵੀ ਹੁੰਦੀ ਆਪਦੇ ਘਰ ਵਾਲੇ ਨਾਲ, ਉਹ ਵੀ ਰੁੱਸਦੀ ਵੀ ਨਹੀਂ ਸੀ ਇਹਦੇ ਗੀਤ ਸੁਣ ਕੇ,
ਹੂੰ। ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੈਂ। ਕਿਉਂਕਿ ਜਿਹੜੀ ਹੁਣ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਮਹਾਰਾਜ ਨੇ ਪਹਿਲੀ ਭਰ ਕੇ ਕਿਉਂ ਤੋਰੇ ਨੇ? ਕਾਮ ਕਿਉਂ ਕਰੀ?
ਹੂੰ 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 ਹੂੰ।
ਫਿਰ ਜੇ ਕਾਮ ਨਾ ਹੁੰਦੀ ਤਾਂ ਸੰਸਾਰ ਨਾ ਪੈਦਾ ਹੁੰਦਾ।
ਸੰਸਾਰ ਨਾ ਪੈਦਾ ਹੁੰਦਾ, ਜੀ ਜੀ।
ਤੇ ਇਹ ਕਾਮ ਵਾਸਤੇ ਉਸ ਟਾਈਮ ਵਿਆਹਾਂ ਦੇ ਵਿੱਚ ਕਿਉਂ ਇਹ ਕਾਮ ਵਾਲੇ ਗੀਤ ਲਾਉਂਦੇ ਸੀ?
ਹੂੰ ਹੂੰ ਹੂੰ।
ਵੀ ਇਹ ਤਾਂ ਅਖੰਡ ਪਾਠਾਂ ਦੇ ਤਾਂ ਕਾਮ ਵਾਲੇ ਸੋਹਣੇ ਨਹੀਂ ਲੱਗਦੇ, ਲੋਕ ਸ਼ਰਾਬਾਂ ਖੋਲ੍ਹ ਲੈਂਦੇ ਸੀ, ਫਿਰ ਉੱਥੇ ਅਖੰਡ ਪਾਠ ਵਾਲੇ ਧਾਰਮਿਕ ਗੀਤ ਚੰਗੇ ਲੱਗਦੇ ਸੀ?
ਜੀ ਬਿਲਕੁਲ। ਹੂੰ ਹੂੰ ਹੂੰ। ਨਹੀਂ ਨਹੀਂ, ਬਿਲਕੁਲ।
ਅਖਾੜਿਆਂ ਦੇ ਵਿੱਚ ਜਦੋਂ ਲੋਕ ਸ਼ਰਾਬਾਂ ਖੋਲ੍ਹਦੇ ਨੇ, ਉੱਥੇ ਤਾਂ ਫਿਰ ਕਾਮ ਵਾਲੇ ਹੀ ਚੱਲਦੇ ਨੇ।
ਹਾਂ, ਆਹੀ ਚੱਲਦੇ ਨੇ ਜੀ, ਹਾਂਜੀ ਹਾਂਜੀ।
ਹੂੰ ਤੇ ਫਿਰ ਉਸ ਜਿਵੇਂ ਹੁਣ ਅੱਜ ਮੂਸੇ ਵਾਲਾ ਮਾਰਿਆ ਪੁੱਤ,
ਜੀ ਜੀ ਜੀ, ਬਿਲਕੁਲ। ਜੀ ਜੀ, ਹਾਂਜੀ ਹਾਂਜੀ।
ਅੱਜ ਹਰ ਇੱਕ ਮਾਂ ਦਾ ਇੱਕ ਪੁੱਤ ਹੈ, ਉਹੀ ਗਿਆ ਹਰ ਇੱਕ ਮਾਂ ਦਾ ਇੱਕ। ਉਸ ਟਾਈਮ ਤਾਂ ਨੌ ਨੌ ਪੁੱਤ ਸੀ, ਹਰੇਕ ਮਾਂ ਦੇ ਛੇ ਛੇ ਪੁੱਤ ਸੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜੇ ਜੇ ਉਸ ਟਾਈਮ ਅੱਜ ਮੋਟਰਸਾਈਕਲ ਹੁੰਦੇ, ਮੂਸੇ ਵਾਲੇ ਨਾਲੋਂ ਤਾਂ ਤਿੱਗਣਾ ਇਕੱਠ ਹੋਣਾ ਸੀ, ਗੱਲ ਕਰ ਉਦੋਂ ਸਾਧਨ ਨਹੀਂ ਸੀ,
ਹੂੰ ਹੂੰ ਹੂੰ। ਹੋਣਾ ਸੀ ਜੇ ਮੋਟਰਸਾਈਕਲ ਵੀ ਹੁੰਦੇ ਜੀ ਉਦੋਂ, ਸਹੀ ਗੱਲ ਹੈ।
ਕਿਉਂਕਿ ਹਰੇਕ ਮਾਂ ਦੇ ਛੇ ਪੁੱਤ, ਸੱਤ ਪੁੱਤ, ਨੌ ਪੁੱਤ ਸੀ, ਨੌਆਂ ਨਹੀਂ ਜਾਣਾ ਸੀ।
ਸੀਗੇ ਸੀਗੇ ਜੀ, ਜਾਣਾ ਸੀ ਜੀ, ਜਾਣਾ ਸੀ, ਬਿਲਕੁਲ ਬਿਲਕੁਲ।
ਇਹ ਅੱਜ ਵਾਲਾ ਉਸ ਟਾਈਮ ਫਿਰ ਜਦੋਂ ਮੇਰਾ ਸਿਆਸੀ ਦੇ ਵਿੱਚ ਵਿਆਹ ਹੋਇਆ, ਮੈਨੂੰ ਸਿਰਫ ਅਠਿਆਨੀਆਂ ਤੇ ਰੁਪਈਏ ਬਣੇ ਨੇ।
ਹੂੰ ਹੂੰ। ਅੱਛਾ ਜੀ। ਹੂੰ ਹੂੰ ਹੂੰ।
ਸਿਰਫ ਮੇਰੇ ਸਹੁਰੇ ਨੇ ਪੰਜ ਪੰਜ ਰੁਪਈਏ ਦਿੱਤੇ ਨੇ ਮੈਨੂੰ ਗਈ ਨੂੰ। ਉਹ ਪੰਜ ਦਾ ਨੋਟ ਸੀ ਨਾ ਜਿਹੜਾ, ਅੱਜ ਦੇ ਪੰਜ ਸੌ ਵਰਗਾ ਸੀ।
ਹੂੰ ਹੂੰ। ਹਾਂਜੀ ਹਾਂਜੀ। ਪੰਜ ਸੌ ਵਰਗਾ ਸੀ, ਬਿਲਕੁਲ ਜੀ ਬਿਲਕੁਲ।
ਮੈਨੂੰ ਇਹ ਸਾਰਾ ਦੋਨਾਂ ਧਿਰਾਂ ਦਾ ਮਿਲਿਆ ਕੇ ਸਾਰਾ ਨੌ ਸੌ ਰੁਪਈਆ ਬਣਿਆ ਸੀ।
ਅੱਛਾ ਜੀ, ਜਿਹੜਾ ਆਹ ਸ਼ਗਨ ਪਿਆ ਸੀ।
ਨਹੀਂ ਜੀ, ਮੇਰੇ ਵਿਆਹ ਨੂੰ
ਅੱਛਾ ਜੀ, ਵਾਹ ਜੀ ਵਾਹ, ਠੀਕ ਹੈ।
ਵੀ ਮੈਂ ਉਸ ਟਾਈਮ ਦੀਆਂ ਗੱਲਾਂ ਕਰਦੀ ਹਾਂ, ਪ੍ਰਤੱਖ ਦੇਖੀਆਂ ਹੋਈਆਂ ਗੱਲਾਂ ਕਰ ਰਹੀ ਹਾਂ ਮੈਂ।
ਹੂੰ ਹੂੰ ਪਰ ਉਹ ਟਾਈਮ 'ਚ ਨੌ ਲ ਨੌ ਸੌ ਵੀ ਨੌ ਲੱਖ ਦੇ ਬਰਾਬਰ ਸੀ ਜੀ।
ਵੀ ਉਸ ਟਾਈਮ ਮੈਨੂੰ ਨੌ ਸੌ ਰੁਪਈਆ ਬਣਿਆ ਸੀ। ਅੱਜ ਵਾਲੀਆਂ ਗੱਲਾਂ ਆ ਜਿਹੜਾ ਜਿਸ ਟਾਈਮ ਟੈਲੀਵਿਜ਼ਨ ਮਗਰੋਂ ਆਏ ਨੇ।
ਜੀ ਹਾਂਜੀ।
ਤੇ ਨੰਬਰ ਦੋ,
ਹਾਂਜੀ।
ਜੇ ਉਹ ਵੀ ਤੁਹਾਨੂੰ ਮੈਂ ਦੱਸਾਂ ਵੀ ਜੇ ਇਹ ਮਾਰਨਾ ਕਿਹੜਾ ਵਿਚਾਰਾ ਜ਼ਰੂਰੀ ਸੀ,
ਜੀ ਜੀ। ਜ਼ਰੂਰੀ ਸੀ, ਹਾਂਜੀ ਹਾਂਜੀ।
ਇਹ ਤਾਂ ਦਬਕੇ ਨਾਲ ਹੀ ਮਰ ਜਾਂਦਾ, ਕਿਉਂਕਿ ਗਰੀਬ ਘਰਾਂ ਦੇ ਪੁੱਤ ਨਹੀਂ ਸਿਰੇ ਜਾਂਦੇ ਹੁੰਦੇ।
ਦਬਕੇ ਨਾਲ ਹੂੰ, ਬਿਲਕੁਲ ਬਿਲਕੁਲ।
ਇਹ ਤਾਂ ਇੱਕ ਦਬਕੇ ਦੀ ਮਾਰ ਸੀ।
ਦਬਕੇ ਦੀ ਮਾਰ ਤੀ, ਬਿਲਕੁਲ ਜੀ ਬਿਲਕੁਲ।
ਊਈਂ ਇੱਕ ਪਾਸੇ ਸਟੇਨ ਗੰਨਾ, ਇੱਕ ਪਾਸੇ ਨਹੱਥਾ ਬੰਦਾ। ਜਿਹੜਾ ਸਿੰਘ ਹੈ ਨਾ, ਜਿਹੜਾ ਸਿੰਘ ਹੈ ਉਹ ਕਦੇ ਵੀ ਨਾ, ਨਾ ਤਾਂ ਨਿਹ ਜਿਹੜੇ ਬਵੰਜਾ ਵਚਨ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰ ਗਏ, ਤੀਵੀਂ ਤੇ ਵਾਰ ਨਹੀਂ ਸਿੰਘ ਕਦੇ ਵੀ ਕਰੂਗਾ, ਨਿਹੱਥੇ ਤੇ ਵਾਰ ਨਹੀਂ ਕਦੇ ਵੀ ਕਰੂਗਾ।
ਤੁੰਬੀ ਹੱਥ 'ਚ ਤੁੰਬੀ ਨਾਲ ਬਸ। ਹੂੰ। ਹਾਂਜੀ ਹਾਂਜੀ। ਕਰ ਗਏ, ਹਾਂਜੀ ਹਾਂਜੀ। ਹਾਂਜੀ ਹਾਂਜੀ, ਨਿਹੱਥੇ ਤੇ ਸੁ ਸੁੱਤੇ ਪਏ ਤੇ ਨਹੀਂ ਕਰੇ।
ਢੋਲਕੀ ਵਾਲਾ ਭੱਜਿਆ ਸੀ, ਭੱਜਦੇ ਤੇ ਵਾਰ ਨਹੀਂ ਮਹਾਰਾਜ ਕਰ ਕਹਿੰਦੇ ਕਰਨਾ।
ਨਹੀਂ ਜੀ, ਬਿਲਕੁਲ।
ਮੈਂ ਇਤਿਹਾਸ ਵੀ ਲਿਖਦੀ ਹਾਂ ਪੁੱਤ, ਮੈਂ ਗੁਰੂ ਘਰਾਂ ਦੇ ਵਿੱਚ ਕੀਰਤਨ ਵੀ ਕਰਦੀ ਹਾਂ, ਪਰ ਉਸ ਟਾਈਮ ਉਸ ਟਾਈਮ ਮੇਰੇ ਅੰਦਰ ਸੀਸਾਂ ਜਿਹੜੀਆਂ ਉਹਨਾਂ ਬੰਦਿਆਂ ਨੂੰ ਲੱਗੀਆਂ ਨੇ, ਦੁਨੀਆ ਮਹਾਰਾਜ ਦੀ ਸਾਜੀ ਹੋਈ ਕਾਇਨਾਤ ਦੇ ਹਰੇਕ ਦੇ ਅੰਦਰੋਂ ਜਿਹੜੀਆਂ ਦਰਸੀਸਾਂ ਨਿਕਲੀਆਂ ਨੇ।
ਠੀਕ ਹੈ ਜੀ, ਵਾਹਿਗੁਰੂ ਵਾਹਿਗੁਰੂ, ਠੀਕ। ਹੂੰ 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 ਬਿਲਕੁਲ ਬਿਲਕੁਲ।
ਅੱਧੀ ਅੱਧੀ ਰੋਟੀ ਖਾ ਕੇ ਨਾ ਲੋਕ ਖੇਤਾਂ ਦਾ ਕੰਮ ਕਰ ਕਰੀ ਗਏ, ਰੱਜ ਕੇ ਕਿਸੇ ਨੇ ਰੋਟੀ ਨਹੀਂ ਖਾਧੀ ਮਹੀਨਾ।
ਹਾਂ। ਹੂੰ ਕਿਸੇ ਨੇ ਖਾਧੀ ਨਹੀਂ, ਬਿਲਕੁਲ। ਹੁਣ ਤੱਕ ਵੀ ਦਿੰਦੇ ਨੇ ਜੀ।
ਅੱਧੀ ਰੋਟੀ ਅਸੀਂ ਵੀ ਜਦੋਂ ਕੁੜੀਆਂ ਅੱਧੀ ਅੱਧੀ ਰੋਟੀ ਖਾ ਕੇ ਨਾ ਮੰਜੇ 'ਚ ਪਈਆਂ ਰਹੀਆਂ ਮਹੀਨਾ, ਅਸੀਂ ਸਾਰੇ ਕੰਮ ਛੱਡ ਕੇ ਹੈਂ।
ਹੋਏ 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 ਹੋਏ। ਦੱਸੋ ਹੈਂ ਕਿੱਡਾ ਮਤਲਬ।
ਸਾਨੂੰ ਗੱਲ ਕਰ ਐਂ ਨਹੀਂ ਪਤਾ ਸੀ ਵੀ ਕਿੱਥੇ ਮਾਰਿਆ, ਕਿੱਧਰ ਨੂੰ ਗਏ ਨੇ, ਕੀ ਹੋਇਆ।
ਹੂੰ ਹੂੰ
ਜਿਹੜਾ ਹੁਣ ਤੁਸੀਂ ਅੱਜ ਮੈਂ ਚਾਰ ਦਿਨ ਹੋ ਗਏ ਮੈਨੂੰ ਲਗਾਤਾਰ ਮੈਂ ਇਹ ਸਾਰਾ ਇਹ ਨਾ ਇਹ ਡਾਟਾ ਮੈਂ ਇਕੱਠਾ ਕਰ ਰਹੀ ਹਾਂ ਆਪਦੇ ਅੰਦਰ।
ਹੂੰ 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 ਵਾਹ ਜੀ ਵਾਹ, ਠੀਕ ਹੈ।
ਬੈਕ ਮੈਂ ਸਾਰੀ ਨਿਗਾਹ ਉਸ ਤਰ੍ਹਾਂ ਬੈਕ ਉਹ ਉਹ ਟਾਈਮ ਵੀ ਮੈਂ ਯਾਦ ਕਰ ਰਹੀ ਹਾਂ ਚੁਰਾਸੀ ਇਕਾਸੀ ਵਾਲਾ।
ਉਹ ਟਾਈਮ ਜੀ, ਹਾਂਜੀ। ਠੀਕ ਹੈ ਜੀ।
ਹੂੰ ਬਸ ਇਹ ਬੱਚੇ ਤੋਂ ਇੰਨੀ ਕੁ ਗਲਤੀ ਹੋ ਗਈ ਵਿਚਾਰੇ ਤੋਂ ਵੀ ਜੇ ਜਾਂ ਤਾਂ ਹੁਣ ਦੋ ਸਾਲ ਉਹ ਜਿਹੜੀ ਲਹਿਰ ਸੀ ਉਹ ਲਹਿਰ ਲੰਘ ਜਾਂਦੀ।
ਠੀਕ ਹੈ ਠੀਕ ਹੈ। ਹੂੰ ਹੂੰ ਟਲ ਟਲ ਜਾਂਦਾ ਕਿਤੇ ਮਾੜਾ ਮੋਟਾ। ਲੰਘ ਜਾਂਦੀ, ਹਾਂਜੀ ਹਾਂਜੀ।
ਕਿਉਂਕਿ ਚੁਰਾਸੀ ਦਾ ਜਿਹੜਾ ਹੋਇਆ ਨਾ ਮੇਰੇ ਹੁੰਦੇ ਹੋਇਆ ਆਪਣਾ ਗੁਰਦੁਆਰੇ ਵਾਲਾ ਅੰਮ੍ਰਿਤਸਰ ਵਾਲਾ ਜਿਹੜਾ ਕਾਂਡ ਹੋਇਆ ਨਾ, ਜਿੱਦੇ ਮਾਰੀ ਹੈ ਇੰਦਰਾ ਗਾਂਧੀ, ਫਿਰ ਅਸੀਂ ਤੇਰਾਂ ਕੁੜੀਆਂ ਨੇ ਕੜਾਹ ਕਰਕੇ ਖਾਧਾ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਦਰਬਾਰ ਸਾਹਿਬ ਦਾ, ਹਾਂਜੀ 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 ਹਾਂਜੀ। ਜੀ ਜੀ। ਹੂੰ ਹੂੰ ਹੂੰ।
ਕੜਾਹ ਉਦੋਂ ਕੜਾਹ ਹੀ ਹੁੰਦਾ, ਹੋਰ ਚੀਜ਼ਾਂ ਤਾਂ ਹੁੰਦੀਆਂ ਨਹੀਂ ਸੀ।
ਠੀਕ ਹੈ ਜੀ।
ਹੂੰ
ਹੂੰ ਹੂੰ ਹੂੰ।
ਅਸੀਂ ਤੇਰਾਂ ਕੁੜੀਆਂ ਨੇ ਇੰਦਰਾ ਗਾਂਧੀ ਵੇਲੇ ਕੜਾਹ ਕਰਕੇ ਖਾਧਾ।
ਕੜਾਹ ਕਰਕੇ ਖਾਧਾ ਸੀ, ਠੀਕ ਹੈ।
ਫਿਰ ਬਾਕੀ ਇਹ ਬੱਚੇ ਤੋਂ ਇਹ ਜਿਹੜੀਆਂ ਹੁਣ ਰਿਕਾਰਡਿੰਗ ਹੋਈਆਂ ਹੋਈਆਂ ਸੀ ਉਹ ਤਾਂ ਕੈਸਟਾਂ ਨਿਕਲਣੀਆਂ ਸੀ।
ਹੂੰ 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 ਬਿਲਕੁਲ ਬਿਲਕੁਲ।
ਹੂੰ ਤੇ ਜਦੋਂ ਇਹ ਛੇ ਮਹੀਨਿਆਂ ਦਾ ਟਾਈਮ ਉਹਨਾਂ ਨੇ ਵੀ ਦੇਣਾ ਸੀ, ਇਸ ਨੇ ਵੀ ਬੱਚੇ ਤੋਂ ਬਸ ਇਹ, ਕਿਉਂਕਿ ਜਿਹੜੀ ਗਰੀਬ ਜਨਤਾ ਹੁੰਦੀ ਹੈ ਮੂਹਰੇ ਬੋਲਦੀ ਨਹੀਂ ਹੁੰਦੀ ਇੰਨਾ।
ਹੂੰ। ਬੋਲਦੇ ਨਹੀਂ ਜੀ ਹੁੰਦੇ, ਬਿਲਕੁਲ ਬਿਲਕੁਲ।
ਜੇ ਇਹ ਨਾ ਬਸ ਮਾੜਾ ਜਿਹਾ ਇੰਨਾ ਕੁ ਰਹਿ ਗਿਆ, ਅੱਜ ਤੱਕ
ਹੂੰ।
ਹੂੰ।
ਗੁਰੂ ਘਰ ਵਾਲੇ ਗੀਤ ਇਹੋ ਜਿਹੇ ਨਹੀਂ ਕੋਈ ਕੱਢ ਸਕਿਆ। ਇਹਦੇ ਤਿੰਨ ਗੀਤ ਜਿਹੜੇ ਮਾੜੇ ਨੇ ਉਹਨਾਂ ਨੂੰ ਤਾਂ ਲੋਕ ਗਿਣੀ ਜਾਂਦੇ ਨੇ।
ਨਹੀਂ ਜੀ ਨਹੀਂ। ਹੂੰ ਹੂੰ ਬਾਕੀ ਨਹੀਂ ਗਿਣਦੇ ਹੈਗੇ।
ਹੈਂ, ਨਾਲੇ ਸਾਲੀਆਂ ਉਸ ਟਾਈਮ ਇਹ ਜਿਹੜੇ ਇਹ ਅੱਜ ਕਹਿੰਦੇ ਨੇ ਨਾ ਵੀ ਸਾਲੀਆਂ ਦਾ ਤਾਰ ਤਾਰ ਕਰਤਾ, ਉਸ ਟਾਈਮ ਤਾਂ ਇਹ ਸਾਰਾ ਕੁਛ ਹੀ ਚੱਲਦਾ ਹੁੰਦਾ ਸੀ।
ਹੂੰ, ਚੰਗਾ। ਹੂੰ ਹੂੰ। ਸਾਰਾ ਕੁਛ ਚੱਲਦਾ ਸੀ, ਇਹ ਤੋਂ ਜ਼ਿਆਦਾ ਚੱਲਦਾ ਸੀ ਜੀ।
ਅਸੀਂ ਮੰਜੇ ਅਸੀਂ ਪਤਾ ਕੀ ਕਰਦੀਆਂ ਅਸੀਂ,
ਇਹਦੇ ਵੀ ਆਉਣ ਤੋਂ ਪਹਿਲਾਂ, chamkila ਜੀ ਦੇ ਆਉਣ ਤੋਂ ਪਹਿਲਾਂ ਹੀ, ਮਤਲਬ ਜਿਵੇਂ ਅੱਸੀ ਇਕਿਆਸੀ 'ਚ ਇਹ ਲਾਂਚ ਹੋਏ ਨੇ, ਉਹ ਤੋਂ ਵੀ ਪਹਿਲਾਂ ਤਾਂ ਜਾਣੀ ਕਿੰਨਾ ਗੰਦ ਮੰਦ ਚੱਲਦਾ ਹੀ ਸੀਗਾ ਜੀ ਸਾਰਾ ਕੁਛ ਇਹ ਗੀਤ।
ਹਾਂ ਨਹੀਂ ਅਸੀਂ ਪਤਾ ਕੀ ਕਰਦੀਆਂ, ਪ੍ਰਾਹੁਣੇ ਨੂੰ ਦੁੱਧ ਪਿਆ ਦੇਣਾ।
ਠੀਕ ਹੈ।
ਮੈਂ ਕੁੜੀਆਂ ਦੀ ਮੋਢੀ ਸੀ ਤੇਰਾਂ ਚੌਦਾਂ ਦੀ, ਪ੍ਰਾਹੁਣੇ ਨੂੰ ਜਿਹੜੀ ਜਿਹੜੀਆਂ ਦੇ ਸਾਡੇ ਤੇਰਾਂ ਚੌਦਾਂ ਦੇ ਫਿਰ ਵਿਆਹ ਹੋਏ ਨੇ ਵਾਰੀ ਵਾਰੀ ਨਾਲ, ਅਸੀਂ ਦੁੱਧ ਪਿਆ ਦੇਣਾ, ਖਾਲੀ ਮੰਜੇ ਤੇ ਚਾਦਰ ਵਿਛਾ ਦੇਣੀ
ਠੀਕ ਹੈ ਜੀ। ਠੀਕ ਹੈ। ਹੂੰ। ਠੀਕ ਹੈ ਜੀ।
ਤੇ ਕੁੰਬਲ ਕੁੰਬਲ ਹੁੰਦੀ ਡੂੰਘੀ ਜਿੱਥੇ ਕੁੜੀਆਂ ਤਾਣਾ ਬੁਣਦੀਆਂ ਹੁੰਦੀਆਂ, ਉਹਨੂੰ ਖਾਲੀ ਕਰਕੇ ਉਹਦੇ ਵਿੱਚ ਡੇਗ ਦੇਣਾ, ਚਾਦਰ ਉਹੀ ਵਿਛਾ ਦੇਣੀ, ਲੈ ਬਹਿ ਜਾ ਜੀਜਾ ਬਹਿ ਜਾ ਜੀਜਾ।
ਜੀ। ਹਾਂ, ਠੀਕ ਹੈ।
ਹੂੰ ਅੱਜ ਤਾਂ ਉਹੀ ਪ੍ਰਾਹੁਣੇ ਰੁੱਸ ਕੇ ਭੱਜ ਜਾਣ, ਮੁੜ ਕੇ ਲੈਣੇ ਨਾ ਉਹਨੂੰ ਕੁੜੀ ਨੂੰ।
ਹਾਂ ਠੀਕ। ਭੱਜ ਜਾਣਾ ਮੁੜ ਕੇ ਨਾ, ਬਿਲਕੁਲ।
ਇਹ ਇਹ ਜਿਹੜੇ ਉਹਨੇ ਗੀਤ ਲੋਕਾਂ ਦੇ, ਉਹਨੇ ਆਪ ਤੋਂ ਨਹੀਂ ਗੀਤ ਕੱਢੇ, ਉਹ ਬੀਤੀਆਂ ਹੋਈਆਂ ਕਹਾਣੀਆਂ ਸੀ ਲੋਕਾਂ ਦੀਆਂ।
ਹੂੰ। ਬੀਤੀਆਂ ਹੋਈਆਂ ਜੀ, ਬਿਲਕੁਲ ਬਿਲਕੁਲ। ਲੋਕ ਹੱਡ ਲੋਕ ਬੀਤੀਆਂ ਜਿਹੜੀਆਂ ਸੀਗੀਆਂ ਉਹਨੇ ਉਹ ਹਾਂ।
ਹੈਂ ਅਮਲੀ ਹੁਣ ਜਿਹੜੇ ਹੁਣ ਅਮਲੀਆਂ ਦੀਆਂ ਕੱਢੀਆਂ, ਅਮਲੀ ਉਸ ਟਾਈਮ ਇਹ ਭੁੱਕੀ ਵੇਚਣ ਵਾਲੇ ਆਉਂਦੇ ਹੁੰਦੇ, ਘੋੜੀਆਂ ਤੇ ਰਫੂਜੀ ਆਉਂਦੇ ਹੁੰਦੇ, ਘੋ ਮੂਹਰੇ ਘੋੜੀਆਂ ਇਹਨਾਂ ਦੀਆਂ ਹੁੰਦੀਆਂ, ਸਾਡੇ ਅੱਖੀਂ ਦੇਖਣ ਦੀਆਂ ਗੱਲਾਂ ਨੇ।
ਹੂੰ ਹੂੰ। ਅੱਛਾ ਜੀ। ਨਾਲੇ ਜਿਵੇਂ ਹੂੰ ਹੂੰ।
ਮਗਰ ਪੁਲਿਸ ਵਾਲੇ ਇਹ ਰਫੂਜੀ ਜਦੋਂ ਬਾਹਰੋਂ ਆਏ ਨੇ, ਇਹਨਾਂ ਦੇ ਪਹਿਲਾਂ ਤਾਂ ਇਹ ਤੂੜੀਆਂ ਜਿਹੇ ਵੇਚਣ ਲੱਗ ਗਏ ਇਹਨਾਂ ਦੇ ਦਾਦੇ ਪੜਦਾਦੇ ਜੇ, ਫਿਰ ਲੱਗ ਗਏ ਇਹ ਭੁੱਕੀਆਂ ਵੇਚਣ।
ਹਾਂ, ਜਿਵੇਂ ਪਾਕਿਸਤਾਨ ਦੀ ਵੰਡ ਹੋਈ ਹੈ ਜਦੋਂ।
ਮਗਰ ਇਹਨਾਂ ਦੇ ਘੋੜੀ ਮੂਹਰੇ ਇਹਨਾਂ ਦੀਆਂ ਘੋੜੀਆਂ ਹੁੰਦੀਆਂ, ਮਗਰ ਹੁੰਦੀਆਂ ਸੈਵਨਟੀ ਨਾਈਨ ਦੀ ਗੱਲ ਆ ਇਹ,
ਠੀਕ ਹੈ, ਠੀਕ ਹੈ। ਹੂੰ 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 ਹੂੰ। ਠੀਕ ਹੈ, ਠੀਕ ਹੈ।
ਮਗਰ ਹੁੰਦੀਆਂ ਪੁਲਿਸ ਵਾਲਿਆਂ ਦੀਆਂ ਘੋੜੀਆਂ। ਫਿਰ ਇਹ ਇੱਕ ਰਫੂਜੀ ਜਿਹਾ ਨੇ ਕੀ ਕਰਿਆ, ਬੋਰੀ ਜਿਹੀ ਭਰ ਕੇ ਸਾਡੇ ਤੇਰਾਂ ਕੁੜੀਆਂ ਦੇ ਚਰ ਚਰਖੇ ਕੱਤਦੀਆਂ ਦੇ ਕਿੱਲੋ ਕਿੱਲੋ ਸਾਡੇ ਝੋਲੀਆਂ 'ਚ ਪਾ ਗਿਆ
ਹੂੰ ਹੂੰ। ਹਾਂਜੀ। ਅੱਛਾ ਜੀ।
ਭੁੱਕੀ।
ਭੁੱਕੀ, ਅੱਛਾ, ਪੋਸਤ, ਹਾਂ ਹਾਂ।
ਕਹਿੰਦਾ ਮੂਹਰੇ ਹਾੜੀ ਦਾ ਟਾਈਮ ਆਉਂਦਾ ਤੁਹਾਡੇ ਉਹ ਕਰਨ, ਮੇਰੇ ਵਕਤ ਤਾਂ ਪੁਲਿਸ ਲੱਗ ਰਹੀ, ਉੱਥੇ ਬੋਰਾ ਜਿਹਾ ਝਾੜ ਕੇ ਸਿਰ ਤੇ ਪੀੜ੍ਹੀ ਥੱਲੇ ਦੇ ਲਈ।
ਬੱਲੇ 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 ਬੱਲੇ, ਅੱਛਾ ਜੀ।
ਹੂੰ
ਦੇਖੋ, ਹੂੰ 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 ਹੂੰ
ਵੀ ਦੇਖੋ ਇਹ ਨਾ ਵੀ ਸਭ ਕੁਛ ਉਸ ਇਹ ਜਿਹੜੇ ਅਮਲੀ ਠਮਲੀ ਇਹਨਾਂ ਦੀ ਬਣਾਏ ਹੋਏ ਸੀਗੇ, ਜਿਹੜੇ ਅੱਜ ਗੁਰਦੁਆਰਿਆਂ ਦੇ ਵਿੱਚ ਅੱਜ ਅੱਜ ਹਰੇਕ ਗੁਰਦੁਆਰਾ ਇਹਨਾਂ ਨੇ ਮੱਲ ਰੱਖਿਆ, ਇਹਨਾਂ ਦੇ ਦਾਦੇ ਪੜਦਾਦਿਆਂ ਨੇ ਉਰੇ ਪੰਜਾਬ ਦੇ ਵਿੱਚ ਭੁੱਕੀ ਦਾ ਗੰਦ ਪਾਇਆ ਹੋਇਆ ਸੀ, ਇਹਨਾਂ ਨੇ ਬਣਾਏ ਹੋਏ ਸੀ ਇਹ ਜਿੰਨੇ ਅਮਲੀ ਠਮਲੀ, ਉਹਨਾਂ ਦੀਆਂ ਫਰਮਾਇਸ਼ਾਂ ਤੇ ਗੀਤ ਚੱਲਦੇ, ਪਰਚੀਆਂ ਦੇ ਦੇ, ਇਹੋ ਜਿਹਾ ਲਿਖਦੇ chamkila, ਇਹੋ ਜਿਹਾ ਲਿਖਦੇ chamkila.
ਹੂੰ ਹੂੰ ਹੂੰ। ਭੁੱਕੀ ਦੇ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ ਚੱਲ ਜੀ ਜੀ ਜੀ।
ਹੈਂ ਉਹ ਤਾਂ ਉਹ ਤਾਂ ਬੱਚਾ ਕੁੜੀਆਂ ਵਰਗਾ ਸੀ, ਗਊਆਂ ਵਰਗਾ ਜਵਾਕ ਸੀਗਾ, ਕਬੀਲਦਾਰ ਸੀ, ਭੈਣਾਂ ਸੀ, ਉਹਦੇ 'ਚ ਪਰਿਵਾਰ ਨਹੀਂ ਸੀ।
ਹਾਂ, ਬਿਲਕੁਲ ਬਿਲਕੁਲ ਬਿਲ- ਕੁੜੀਆਂ ਵਰਗਾ ਸੀ ਜੀ ਜੀ ਬਿਲਕੁਲ ਬਿਲਕੁਲ। ਇੱਕ ਜੇ ਹੂੰ ਬਿਲਕੁਲ, ਜਿਵੇਂ ਕਹਿ ਦਿੰਦੇ, ਜਿਵੇਂ ਤੁਸੀਂ ਗੱਲ ਕਹੀ ਹੈ ਵੀ ਉਹ ਤਾਂ ਦਬਕੇ ਦੀ ਮਾਰ ਸੀ ਵਿਚਾਰਾ ਇੱਕ।
ਇੱਕ ਹਾਂ ਇਹ ਗਰੀਬ ਜਨਤਾ ਤਾਂ ਹੀ ਹੁੰਦੀ ਹੈ, ਤਾਂ ਇੱਕ ਦਬਕੇ ਦੀ ਮਾਰ ਹੁੰਦੀ ਹੈ, ਇਹ ਨਹੀਂ ਸਿਰੇ ਨੇ ਬੋਲਦੇ ਨਹੀਂ ਹੁੰਦੇ, ਤਾਂ ਲੈਣੇ ਨੂੰ ਵੀ ਲੈਣੇ ਨੂੰ ਕਹਿੰਦੇ
ਹੂੰ ਦਬਕੇ ਦੀ, ਬਿਲਕੁਲ। ਚਲੋ ਜ਼ਿਆਦਾ ਜ਼ਿਆਦਾ ਹੁੰਦਾ ਜੀ ਕੋਈ, ਜਿਵੇਂ ਕਹਿ ਦਿੰਦੇ ਆ ਜਿਵੇਂ, ਚਲੋ ਉਹ ਵੀ ਗਲਤ ਹੈ, ਲੱਤ ਬਾਂਹ ਤੋੜ ਦਿੰਦੇ, ਇਹ ਵੀ ਇੱਥੇ ਕਿਤੇ ਵੀ ਸਰ ਜਾਂਦਾ।
ਨਹੀਂ, ਲੱਤ ਬਾਂਹ ਨਾ ਤੋੜਦੇ ਮਾੜੀ ਜੀ ਨਾ। ਜਿਵੇਂ ਹੁਣ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਥਾਣੇਦਾਰ ਨੇ ਖਾੜਕੂ ਰੋਕ ਲਿਆ,
ਹੂੰ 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 ਹੂੰ।
ਰੋਕ ਲਿਆ, ਅਸੀਂ ਬਠਿੰਡੇ ਰਹਿੰਦੇ ਹੁੰਦੇ, ਚੌਂਕ ਦੇ ਵਿੱਚ ਰੋਕ ਲਿਆ ਰਾਤ ਨੂੰ।
ਹਾਂਜੀ, ਠੀਕ ਹੈ ਜੀ।
ਉਹਨੇ ਮਾੜੀ ਜਿਹੀ ਕਹਿੰਦਾ ਮੈਨੂੰ ਬੁਖਾਰ ਹੈ, ਮਾੜਾ ਜਿਹਾ ਮੇਰੇ ਢਿੱਡ 'ਤੇ ਹੱਥ ਲਾ ਕੇ ਦੇਖੀ,
ਹਾਂਜੀ।
ਸਟੇਨ ਗਨ ਨੂੰ ਹੱਥ ਲਗਾਤਾ ਥਾਣੇਦਾਰ।
ਅੱਛਾ ਜੀ।
ਐਂ ਲਗਾ ਦਿੰਦੇ ਮਾੜਾ ਜਿਹਾ, ਐਂ ਕਹਿੰਦੇ ਮੈਨੂੰ ਬੁਖਾਰ ਆ ਬਈ ਮਾੜਾ ਜਿਹਾ ਦੇਖੀ, ਉਹਨੇ ਸਟੇਨ ਗਨ ਨੂੰ ਹੱਥ ਲਵਾ ਦਿੰਦੇ ਬਸ।
ਹੂੰ
ਇਹ ਤਾਂ ਇੰਨੀ ਕੁ ਦੀ ਮਾਰ ਸੀ ਵਿਚਾਰਾ।
ਹੂੰ ਬਿਲਕੁਲ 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 ਬਿਲਕੁਲ।
ਹੁਣ ਉਹਦਾ ਉਹ ਇਕੱਲਾ ਥੋੜ੍ਹੀ ਮਰਿਆ, ਉਹਦਾ ਉਹਦਾ ਭਾਈ ਲਸ਼ਕਰ ਗੱਡੀ ਥੱਲੇ ਆ ਗਿਆ, ਬਾਪ ਦਾ ਦਿਮਾਗ ਹੱਲ, ਬੱਚੇ ਕਨੀ ਤਾਂ ਦੇਖਦੇ ਵੀ ਦੋ ਮਹੀਨਿਆਂ ਦਾ ਬੱਚਾ ਹੈ।
ਲਸ਼ਕਰ ਮਰਿਆ ਜੀ, ਉਹਦਾ ਛੋਟਾ ਬਾਈ ਦਿਨਾਂ ਦਾ ਜਵਾਕ। ਬਿਲਕੁਲ ਬਿਲਕੁਲ। ਹੂੰ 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 ਹੂੰ।
ਅੱਜ ਕੋਈ ਨਾਂ ਲੈਂਦਾ ਉਹਨਾਂ ਦਾ?
ਬਿਲ- ਕੋਈ ਨਹੀਂ ਜੀ ਲੈਂਦਾ।
ਉਹ ਮਹਾਰਾਜ ਨੇ, ਅਕਾਲ ਪੁਰਖ ਨੇ ਵੀ ਸਿਰ 'ਚ ਜੁੱਤੀਆਂ ਮਾਰੀਆਂ ਹੋਣੀਆਂ ਗਿਆ ਗਏ ਦੀਆਂ, ਵੀ ਕਾਮ ਮੈਂ ਪੈਦਾ ਕਰਦਾ, ਤੂੰ ਕਾਮ ਨੂੰ ਠੱਪ ਕਰਕੇ ਆ ਗਿਆ, ਸੰਸਾਰ ਕਿਵੇਂ ਪੈਦਾ ਹੋਊ?
ਹੂੰ। ਮਾਰੀਆਂ ਜੀ ਮਾਰੀਆਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ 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 ਬਿਲਕੁਲ।
ਹੂੰ ਇਹ ਵਿਆਹਾਂ 'ਚ ਆਪਾਂ ਕਾਮ ਵਾਲੇ ਗੀਤ ਕਿਉਂ ਲਾਉਂਦੇ ਹਾਂ? ਐਂ ਲਾਉਂਦੇ ਹਾਂ ਵੀ ਮਹਾਰਾਜ ਤਾਂ ਪੀੜ੍ਹੀਆਂ ਚੱਲਣ।
ਹੂੰ ਹੂੰ ਹੂੰ। ਜੀ ਜੀ ਜੀ। ਚੱਲਣ, ਬਿਲਕੁਲ ਜੀ ਬਿਲਕੁਲ।
ਨਹੀਂ ਇਕੱਲਾ ਆਪਾਂ ਧਾਰਮਿਕ, ਹਾਂ ਉਹਨੂੰ ਕਹੀ ਜਾਂਦੇ ਸੀ ਧਾਰਮਿਕ ਗਾ, ਧਾਰਮਿਕ, ਉਹ ਉਮਰ ਦੇ ਹਿਸਾਬ ਨਾਲ ਸਾਰਾ ਕੁਛ ਹੀ ਢਲ ਜਾਂਦਾ ਹੁੰਦਾ ਹੈ।
ਨਾਲੇ ਹੂੰ ਹੂੰ
ਉਹ ਤਾਂ ਬਿਨਾਂ ਉਮਰ ਤੋਂ ਵੀ ਉਹਨੇ ਚੰਗੇ ਗੀਤ ਕੱਢਤੇ, ਅੱਜ ਗੁਰਦੁਆਰੇ 'ਤੇ ਗੂੰਜ ਰਹੇ ਨੇ ਇਹ ਧਾਰਮਿਕ ਜਗ੍ਹਾ 'ਤੇ।
ਹੂੰ ਬਿਲਕੁਲ ਬਿਲਕੁਲ। ਹੂੰ।
ਉਸ ਟਾਈਮ ਮਨੋਰੰਜਨ ਦਾ ਸਾਧਨ ਇਹੀ ਸੀ, ਹੋਰ ਤਾਂ ਕੁਛ ਹੈ ਹੀ ਨਹੀਂ ਸੀ, ਕੁਛ ਵੀ ਨਹੀਂ ਸੀ।
ਇਹੀ ਸੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਟੈਲੀਵਿਜ਼ਨ ਜਦੋਂ ਆਇਆ ਨਾ ਉਦੋਂ ਪਿੱਛੋਂ ਆਇਆ ਸਾਡੇ ਪਿੰਡ 'ਚ ਇੱਕ ਘਰ ਦੇ ਆਇਆ ਅਤੇ ਸਾਰਾ ਪਿੰਡ ਉਹਨਾਂ ਨੂੰ ਰੋਟੀ ਨਾ ਖਾਣ ਦਿਆ।
ਹੂੰ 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 ਹੂੰ। ਇੱਦਾਂ ਹੀ ਸੀ ਜੀ, ਇੱਦਾਂ ਹੀ, ਬਿਲਕੁਲ ਬਿਲਕੁਲ ਇੱਦਾਂ ਹੀ ਸੀ। ਜਾਣੀ ਵੀ ਟੀ ਵੀ ਟੂਵੀ ਤਾਂ ਬਹੁਤ ਬਾਅਦ ਚ ਆਏ ਨੇ।
ਅਤੇ ਇਹ ਤਾਂ ਬਹੁਤ ਬਾਅਦ 'ਚ ਸਿਰਫ ਇਹੀ ਸੀ ਚਮਕੀਲਾ ਹੀ ਸਾਧਨ ਸੀ ਜਿਹੜਾ ਸਾਡਾ ਇਹਨਾਂ ਨੇ ਉਸ ਟਾਈਮ
ਚਮਕੀਲਾ ਹੀ ਸਾਧਨ ਸੀ ਜੀ। ਨਾਲੇ ਮਾਤਾ ਜੀ ਐਡਾ ਤਕੜਾ ਗੁਣੀ ਬੰਦਾ ਜੀ, ਇੰਨੇ ਗੁਣ ਉਹਦੇ ਵਿੱਚ, ਗੁਣਾਂ ਦਾ ਭਰਪੂਰ ਬੰਦਾ ਸੀ ਜੀ ਉਹਦੇ ਵਿੱਚ।
ਖਤਮ ਕਰ ਮਹਾਰਾਜ ਕਰਕੇ।
ਚਲੋ ਔਗਣ ਵੀ ਵਿੱਚ ਹੁੰਦੇ ਨੇ, ਪਰ ਉਹਦੇ ਦਿਖਿਆ ਹੀ ਨਹੀਂ ਕੋਈ ਔਗਣ ਬੰਦੇ 'ਚ, ਹਰ ਪੱਖ ਤੋਂ ਕਲਾ ਭਰਪੂਰ ਸੀ।
ਉਹ ਲਸਣ ਦੀ ਗੰਢੀ ਜੇ ਲਸਣ ਦੀ ਗੰਢੀ ਦੇ ਵਿੱਚੋਂ ਜੇ ਮੁਸਕ ਆਉਂਦਾ ਹੈ ਤਾਂ ਉਹ ਕਿੰਨੇ ਰੋਗ ਵੀ ਠੀਕ ਕਰਦੀ ਹੈ।
ਕਰਦੀ ਹੈ ਜੀ, ਕਰਦੀ ਹੈ, ਬਿਲਕੁਲ ਬਿਲਕੁਲ। ਦੇਖੋ ਉਹਨੇ ਆਉਣ ਵਾਲੇ ਜਦੋਂ ਦਰਬਾਰ ਸਾਹਿਬ ਗਏ ਨੇ, ਇਹ ਵੀ ਚਲੋ ਸੁਣੀ ਹੋਈ ਗੱਲ ਹੈ, ਸੀਵੀਆ ਸਾਹਿਬ ਦੱਸਦੇ ਸੀਗੇ, ਸਵਰਨ ਸੀਵੀਆ, ਕਹਿੰਦੇ ਵੀ ਉੱਥੇ ਕਿਹਾ ਸੀ ਵੀ ਹਾਂ ਕਰਾਂਗੇ, ਵੀ ਆਸਾ ਦੀ ਵਾਰ ਅਸੀਂ ਰਿਕਾਰਡ ਕਰਾਉਣੀ ਹੈ, ਵੀ ਅਜੇ ਵੀ ਉਹਨਾਂ ਨੇ
ਅਤੇ ਇਹ ਪੁੱਤ ਮੇਰੇ ਢਿੱਡ ਦੇ ਬਲਬਲੇ ਸੀ। ਹਾਂਜੀ ਹਾਂਜੀ। ਗਾਹਾਂ ਤਾਂ ਸਾਰੇ ਸ਼ਹੀਦਾਂ ਵਾਲੀ ਕਾਪੀ ਲਿਖੀ ਬੈਠਾ ਸੀ, ਉਹ ਤਾਂ ਸਾਰੇ ਸ਼ਹੀਦਾਂ ਦੀ।
ਕਾਪੀ ਲਿਖੀ ਬੈਠਾ ਸੀ। ਦੇਖੋ ਆਸਾ ਦੀ ਵਾਰ ਕਿਹਨੇ ਰਿਕਾਰਡ ਕਰਾਈ ਸੀ? ਕਿਸੇ ਕਲਾਕਾਰ ਨੇ ਸੀ ਕਰਾਈ ਨਹੀਂ।
ਕਿਵੇਂ ਹੈਂ
ਤੇ ਉੱਥੇ ਇਹਨੇ ਇਹ ਵੀ ਕਿਹਾ ਸੀ, ਜਿਹੜੀ ਗੱਲ ਦਾ ਇਹਨਾਂ ਨੇ ਦੁਬਾਰਾ ਬਹਾਨਾ ਲਿਆ, ਕਹਿੰਦੇ ਵੀ ਅਸੀਂ ਸਮਝਾਇਆ ਇਹਨੂੰ, ਦੁਬਾਰਾ ਫੇਰ ਉਸੇ ਟਰੈਕ ਤੇ ਆ ਗਿਆ ਸੀ। ਇਹ ਗੱਲ ਇਹ ਹੋਈ ਸੀ ਵੀ ਦਰਬਾਰ ਸਾਹਿਬ ਜਦੋਂ ਗਿਆ ਸੀ ਵੀ ਉੱਥੇ ਬਸਣ ਸਿੰਘ ਜੱਫਰਵਾਲ, ਬਾਬਾ ਰੂਪ ਸਿੰਘ ਹੋਰੀ ਬੈਠੇ ਸੀ, ਬੱਬਰ ਸ਼ੇਰ ਕਹਿ ਕੇ ਨਵਾਜਿਆ ਸੀ ਉਹਨੇ ਬੱਬਰ, ਬਿਲਕੁਲ ਬਿਲਕੁਲ।
ਉਹਨਾਂ ਨੂੰ ਤਾਂ ਬੱਬਰ ਸ਼ੇਰ ਕਹਿ ਕੇ ਜੱਫੀ 'ਚ ਲਿਆ, ਮਾਰਨ ਵਾਲੇ ਕੋਈ ਹੋਰ ਆ ਗਏ।
ਤੇ ਉਹਨਾਂ ਨੂੰ ਇਹਨੇ ਇਹ ਵੀ ਬੇਨਤੀ ਕੀਤੀ ਸੀ ਵੀ ਮੇਰਾ ਇੱਕ ਤਵਾ ਰਿਕਾਰਡ ਆਲਰੇਡੀ ਹੋਇਆ ਪਿਆ ਕੰਪਨੀ ਕੋਲ, ਵੀ ਉਹ ਵੀ ਮੈਂ ਰੋਕ ਨਹੀਂ ਸਕਦਾ ਹੈਗਾ, ਵੀ ਉਹ ਵੀ ਮਾਰਕੀਟ 'ਚ ਜਾਂ ਤਾਂ ਵੀ ਤੁਸੀਂ ਕਿਸੇ ਹੀਲੇ ਵਸੀਲੇ ਕਰਕੇ ਵੀ ਆ ਫੋਨ ਫੋਨ ਕਰਕੇ ਕੰਪਨੀ ਨੂੰ, ਐਚ ਐਮ ਬੀ ਨੂੰ, ਵੀ ਤੁਸੀਂ ਇਹ ਰੁਕਵਾ ਦਿਓ।
ਹਾਂਜੀ।
ਉਹ ਕਹਿੰਦੇ ਕੋਈ ਗੱਲ ਨਹੀਂ, ਵੀ ਜਿਹੜਾ ਤੇਰਾ ਰਿਕਾਰਡ ਪਹਿਲਾਂ ਹੋ ਗਿਆ ਠੀਕ ਹੈ, ਵੀ ਗਾਹਾਂ ਨੂੰ ਧਾਰਮਿਕ ਵੀ ਨਾ ਲਗਾਓ।
ਇਹਨਾਂ ਇਹਨਾਂ ਦੇ ਤਾਂ ਬੇੜਾ ਹੀ ਬਿਠਿਆ ਤਾ।
ਠੀਕ ਹੈ, ਜਦੋਂ ਐਡੀ ਵੱਡੀ ਮਹਾਨ ਹਸਤੀਆਂ ਨੇ ਜੀ, ਐਡੀ ਵੱਡੀ ਜਥੇਬੰਦੀ ਨੇ, ਦੱਸੋ ਜੀ ਹੈਂ।
ਫਿਰ ਉਹਨਾਂ ਦੇ ਉਹ ਜਥੇਬੰਦੀ ਦਾ ਫਿਰ ਗਾਹਾਂ ਵਾਲੇ ਉਹਨਾਂ ਨੇ ਗਾਹਾਂ ਚੌਦਾਂ ਪੰਦਰਾਂ ਜਥੇਬੰਦੀਆਂ ਨੂੰ ਨਾਲ ਦੀ ਨਾਲ ਸੁਨੇਹੇ ਭੇਜਣੇ ਸੀ।
ਹੂੰ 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 ਬਿਲਕੁਲ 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 ਜੀ ਬਿਲਕੁਲ।
ਹੂੰ ਨਾ ਵੀ ਭਾਈ ਉਹ ਸਾਡੇ ਕੋਲੇ ਆ ਗਿਆ, ਮੰਨ ਗਿਆ।
ਮੰਨ ਗਿਆ। ਇਹਨਾਂ ਨੇ ਨਾ ਅਸਲ 'ਚ ਕਈ ਬੰਦੇ ਨੇ ਜੀ, ਕਈ ਕਹਾਣੀਆਂ ਹੋਈਆਂ ਅਖਬਾਰਾਂ ਵਾਲਿਆਂ ਦੀਆਂ, ਉਹ ਮਿੰਨਤਾਂ ਕਰਦਾ ਰਿਹਾ।
ਹੂੰ ਹੂੰ
ਉਹ ਟਾਈਮ 'ਚ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਅਖਬਾਰ ਦਾ ਇੱਕ।
ਨਰਮ ਬੰਦਾ ਸੀ ਬਹੁਤ ਜ਼ਿਆਦਾ ਵਿਚਾਰਾ।
ਹਾਂਜੀ ਹਾਂਜੀ, ਅਖਬਾਰ ਦਾ ਉਦੋਂ ਨਾ ਇਹ ਪੰਜਾਬੀ ਜਿਹੜੇ ਗਾਇਕ ਨੇ ਇਹਨਾਂ ਦੀਆਂ ਖਬਰਾਂ ਲਾਇਆ ਕਰਦਾ ਸੀ ਉਹ ਅਖਬਾਰ 'ਚ।
ਮੈਂ ਪੜ੍ਹਦੀ ਹੁੰਦੀ, ਅਖਬਾਰ ਵੀ ਮੇਰੇ ਕੋਲੇ ਆਉਂਦਾ ਹੁੰਦਾ, ਮੈਂ ਪੜ੍ਹਦੀ ਉਦੋਂ ਅਸੀਂ ਬਠਿੰਡੇ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਆਹ ਚੁਰਾਸੀ ਨਹੀਂ ਛਿਆਸੀ 'ਚ ਤਾਂ ਮੇਰਾ ਵਿਆਹ ਹੋਇਆ।
ਹਾਂਜੀ, ਅੱਛਾ ਜੀ। ਹੂੰ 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 ਮੈਂ ਇਹਦੀ ਦੀ ਗੱਲ ਕਰਦਾ ਜੀ। ਇਹ ਵੀ ਦੱਸੀ ਸੀ ਸਾਨੂੰ ਕਿਸੇ ਨੇ ਗੱਲ ਵੀ ਚਮਕੀਲੇ ਨੇ ਕਹਿੰਦੇ ਵੀ ਉਹਦੀ ਕਾਫੀ ਮਿੰਨਤਾਂ ਵੀ ਕੀਤੀ ਸੀ ਵੀ ਦਰ- ਵੀ ਖਬਰ ਲਾ ਦੇ ਵੀ chamkila ਦਰਬਾਰ ਸਾਹਿਬ ਜਾਇਆ।
ਹਾਂਜੀ।
ਗੱਲ ਇੱਕ ਕਹਿਣੀ ਓ ਹੁੰਦੀ ਹੈ ਵੀ ਖਬਰ ਲਾਉਣੀ ਹੈ ਵੀ chamkila ਦਰ ਦਰਬਾਰ ਸਾਹਿਬ ਜਾਇਆ, ਕਿਉਂ ਗਿਆ ਕਿਉਂ ਨਹੀਂ ਗਿਆ ਹੈਗਾ, ਉਹ ਲੋਕਾਂ ਨੇ ਆਪ ਦੇਖ ਲੈਣਾ ਵੀ ਚਲੋ ਮੈਸੇਜ ਚਲਿਆ ਜਾਊਗਾ ਦੁਨੀਆ ਤੱਕ ਵੀ ਹਾਂ ਜਥੇਬੰਦੀਆਂ ਤੱਕ ਚਲਿਆ ਜਾਊਗਾ ਵੀ ਉਹ ਪੇਸ਼ ਹੋ ਗਿਆ, ਜਾ ਆਇਆ ਉੱਥੇ, ਇੰਨੇ 'ਚ ਠੰਡਾ ਹੋ ਜਾਂਦਾ ਕੰਮ।
ਹੋਰ ਬਹੁਤ ਕੁਛ ਸੀ। ਹਾਂ, ਨਾਲੇ ਸਾਰੇ ਇਹਨਾਂ ਜਥੇਬੰਦੀਆਂ ਕੋਲੇ ਪਹੁੰਚ ਜਾਂਦਾ। ਹੋਰ ਸਾਧਨਾਂ ਦੀ ਘਾਟ ਰਹੀ ਸੀ।
ਪਰ ਗੱਲ ਤਾਂ ਇਹ ਹੈ ਨਹੀਂ ਸੀ ਮਾਤਾ ਜੀ, ਇਹ ਤਾਂ ਇਹਨਾਂ ਦੇ ਘਰੇ ਵੀ ਗਏ ਸੀ ਮਾਤਾ ਜੀ ਜਦੋਂ ਹਜੇ ਡੈਡ।
ਹੂੰ ਹੂੰ ਕਹਿੰਦੇ ਵੀ ਹਾਂ ਵੀ ਸਾਨੂੰ ਦੱਸ ਦਿਓ ਭਾਈ।
ਸਾਨੂੰ ਦੱਸੋ ਤੁਸੀਂ ਵੀ ਕਿਹਨਾਂ ਨੇ ਤੁਹਾਨੂੰ ਸ਼ੱਕ ਵੀ ਹੈ ਕਿਸੇ ਦੇ ਵੀ, ਤੁਸੀਂ ਇੱਕ ਵਾਰ ਉਂਗਲ ਕਰ ਦਿਓ, ਅੱਗੇ ਸਾਡਾ ਕੰਮ ਹੈ, ਅਸੀਂ ਆਪੇ ਚੱਕ ਲਿਆਵਾਂਗੇ, ਆਪੇ ਅਸੀਂ ਸੋਧਾਂਗੇ। ਵੀ ਸਾਡੀ ਇਹਦੇ ਵਿੱਚ ਬਦਨਾਮੀ ਹੁੰਦੀ ਹੈ, ਵੀ ਲਹਿਰ ਬਦਨਾਮ ਹੁੰਦੀ ਹੈ ਵੀ ਖਾੜਕੂਆਂ ਨੇ ਵੀ ਇੱਕ ਗਾਇਕ ਮਾਰਤਾ, ਨਾਲੇ ਗਾਇਕ ਵੀ ਉਹ ਜਿਹੜਾ ਲੋਕਾਂ ਦਾ ਟੌਪ ਦਾ ਪਸੰਦੀਦਾ ਗਾਇਕ ਸੀਗਾ, ਚਾਹੁਣ ਵਾਲਿਆਂ ਦਾ।
ਹੂੰ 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 ਹੂੰ
ਦੇਖੋ ਨੱਬੇ ਪਰਸੈਂਟ ਦੁਨੀਆ ਉਹਨੂੰ ਚਾਹੁੰਦੀ ਸੀ ਜੀ।
ਹੂੰ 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 ਹੋਰ ਮੂਸੇ ਵਾਲੇ ਵਾਂਗੂ ਉਹ ਹੋ ਗਿਆ। ਬਸ ਇਹੀ ਤਾਂ ਗੱਲ ਹੈ, ਇਹਨਾਂ ਦਾ ਖਾ ਉਹੀ ਕਰਤਾ, ਉਹਨਾਂ ਦਾ ਬੇੜਾ ਹੀ ਵਕਿਆ ਤਾ ਵਿਚਾਰਿਆਂ ਦਾ।
ਜੇ ਬਾਕੀ ਬਾਕੀ ਕਲਾਕਾਰਾਂ ਦੇ ਗੀਤ ਦੱਸਣ ਤੇ ਆ ਜਾਈਏ ਨਾ ਤਾਂ ਕੰਨਾਂ 'ਚ ਉਂਗਲੀਆਂ ਦੇ ਲੂੰਗੇ, ਇਹੋ ਜਿਹੇ ਗੰਦੀ ਸ਼ਬਦਾਵਲੀ ਗੀਤਾਂ ਦੀ ਸੁਣੀ ਨਹੀਂ ਜਾਂਦੀ, ਨਾਲੇ ਟੌਪ ਦੇ ਗਾਇਕ।
ਹਾਂਜੀ। ਹੂੰ ਹੂੰ ਸੁਣੀ ਨਹੀਂ ਜਾਂਦੀ। ਆਹ ਉਹੀ ਗੰਦ ਵਾਧੂ ਆ ਰਿਹਾ, ਗੰਦੀਆਂ ਨੱਚਣ ਲੱਗ ਰਹੀਆਂ ਨੇ, ਭੈਣ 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 ਨੇ ਭਾਈ ਨਾਲ ਵਿਆਹ ਕਰਾ ਲਿਆ, ਮਾਮਾ ਭਾਣਜੀ ਨਾਲ ਕਰਾਈ ਜਾਂਦਾ, ਹੁਣ ਕਿੱਧਰ ਭੱਗ ਗਏ?
ਬਿਲਕੁਲ ਹੂੰ ਬਿਲਕੁਲ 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 ਬਿਲਕੁਲ। ਦੇਖੋ ਜੀ, ਉਹ ਤੋਂ ਪੈਸੇ ਐਠਣੇ ਹੁੰਦੇ ਸੀਗੇ। ਗੱਲ ਇਹ ਹੋਈ ਹੈ ਵੀ ਜਦੋਂ ਇਹ ਪੈਸੇ ਐਂ ਸੀ ਮਾਤਾ ਜੀ, ਉਹਨੇ ਉਹ ਤੋਂ ਪੈਸੇ ਵੱਧਦੇ ਗਏ, ਡਿਮਾਂਡ ਵਧਾਉਂਦੇ ਗਏ ਵੀਹ ਤੋਂ ਤੀਹ।
ਵਿਚਾਰਾ ਉਹ ਪੈਸੇ ਵੀ ਦਿੰਦਾ ਰਿਹਾ, ਦਮ ਨਹੀਂ ਛੱਡਿਆ, ਜਿਨ੍ਹਾਂ ਨੇ ਨਹੀਂ ਦਿੱਤੇ ਉਹ ਮਾਰੇ ਨੇ। ਫਿਰ ਮਾਰਦੇ ਤਾਂ ਨਾ, ਇਹਨਾਂ ਦਾ ਵੀ ਤੋਰੀ ਫੁਲਕਾ ਨਾਲ ਚੱਲੀ ਜਾਂਦਾ, ਮਾਰਦੇ ਤਾਂ ਨਾ।
ਹੂੰ ਬਿਲਕੁਲ।
ਜਿਹੜੇ ਉਸ ਵੇਲੇ ਦੀਆਂ ਜਿਹੜੇ ਸਾਡੇ ਹੂਕਾਂ ਨਿਕਲੀਆਂ ਨੇ, ਅਸੀਂ ਤੇਰਾਂ ਦੀਆਂ ਤੇਰਾਂ ਕੁੜੀਆਂ ਬੈਣ ਪਾ ਪਾ ਰੋਈਆਂ ਵੀ ਇਹ ਕਿਹਨੇ ਕਰਤਾ ਇਹ ਕੰਮ।
ਹੂੰ ਹੂੰ ਬਿਲਕੁਲ ਬਿਲਕੁਲ
ਮਹੀਨਾ ਅਸੀਂ ਮੰਜੇ ਚੋਂ ਨਹੀਂ ਉੱਠੀਆਂ।
ਬਿਲਕੁਲ ਮਾਤਾ ਜੀ।
ਹੂੰ ਸਾਰੇ ਪਿੰਡ 'ਚ ਸੋਗ, ਕੋਈ ਕੋਈ ਸੱਥ ਦੇ ਵਿੱਚ ਵੀ ਜਿਹੜੇ ਚਾਰ ਬੰਦੇ ਬੈਠੇ ਨੇ, ਮੂੰਹ ਉਹਨਾਂ ਦੇ ਮੱਖੀਆਂ ਭੁੜਕਦੀਆਂ।
ਫਿਰ ਹੂੰ ਹੂੰ ਬਿਲਕੁਲ ਬਿਲਕੁਲ।
ਖੇਤਾਂ 'ਚ ਜਿਹੜੇ ਚਾਰ ਬੰਦੇ ਉਹਨਾਂ ਦੇ
ਹੂੰ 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 ਹੂੰ
ਉਸ ਟਾਈਮ ਦਾ ਮਾਹੌਲ ਅਸੀਂ ਗੁਜ਼ਰੇ ਹਾਂ ਨਾ, ਉਸ ਟਾਈਮ ਦੇ ਵਿੱਚੋਂ ਸਾਨੂੰ ਪਤਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਕੀ ਅਕਾਲ ਪੁਰਖ ਨੇ ਵੀ ਉਸ ਟਾਈਮ, ਅਕਾਲ ਪੁਰਖ ਨੇ ਇਹ ਬੰਦੇ ਮਾਫ ਨਹੀਂ ਕਰੇ ਹੋਣੇ, ਜਿਹੜੀ ਲੋਕਾਂ ਦੀ ਜਿਹੜੀ ਉਹਦੀ ਸਾਜੀ ਹੋਈ ਕਾਇਨਾਤ ਇੰਨੀ ਦੁਖੀ ਹੋਈ ਹੈ ਤੇ ਉਹਦਾ ਪਰਿਵਾਰ ਇੰਨਾ ਦੁਖੀ ਹੋਇਆ, ਉਹਦਾ ਦੋ ਮਹੀਨਿਆਂ ਦਾ ਬੱਚਾ ਹੈ।
ਤੁਹਾਡੇ ਤੋਂ ਵੱਧ ਮਾਤਾ ਜੀ ਉਹ ਟਾਈਮ ਉਸ ਹੂੰ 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 ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ। ਕੋਈ ਇੱਕ ਬੰਦਾ ਜੀ, ਕੋਈ ਲੱਖਾਂ ਬੰਦੇ ਜੀ, ਲੱਖਾਂ ਬੰਦੇ ਹੁਣ ਅੱਜ ਤੱਕ ਵੀ ਧਾਹਾਂ ਮਾਰਦੇ ਨੇ।
ਆਪਣਾ ਪੰਜਾਬ ਤੋਂ ਬਾਹਰ ਤੱਕ ਵੀ ਹੂਕਾਂ ਨਿਕਲੀਆਂ ਨੇ ਜਿਹੜੀਆਂ ਉਸ ਟਾਈਮ।
ਹੂਕਾਂ ਨਿਕਲੀਆਂ ਜੀ, ਹੂਕਾਂ ਨਿਕਲੀਆਂ ਜੀ।
ਹੈਂ, ਇਹ ਮੈਂ ਤਿੰਨ ਚਾਰ ਦਿਨ ਹੋ ਗਏ ਪੁੱਤ ਦੇਖਦੀ ਨੂੰ, ਮੈਂ ਨਾਲ ਤਾਂ ਨਾਲ ਤਾਂ ਮੈਂ ਆਪਦਾ ਬੈਕ ਸਮਾਂ ਯਾਦ ਕਰਦੀ ਹਾਂ।
ਹੂੰ ਹੂੰ ਹੂੰ। ਮਨ ਖਰਾਬ ਹੁੰਦਾ ਮਾਤਾ ਜੀ ਜਿੰਨਾ ਦੇਖੀਏ ਨਾ, ਮਤਲਬ ਜੀ ਨਾ ਇਹਦੇ ਵਿਚਾਰੇ।
ਨਾਲੇ ਮੈਂ ਰੋਜ਼ ਰੋ ਕੇ ਨਹੀਂ, ਚਲੋ ਸਾਨੂੰ ਅਸਲੀਅਤ ਦਾ ਪਤਾ ਲੱਗ ਗਿਆ, ਅਸੀਂ ਕੁੜੀਆਂ ਹੀ ਕਰੀ ਜਾਂਦੀਆਂ ਵੀ ਕਿਹੜੇ ਪਿੰਡ ਮਾਰਿਆ, ਕਿੱਥੇ ਕੀ ਮਾਰਤਾ, ਕੀ ਹੋ ਗਿਆ।
ਪਤਾ ਆਹੀ ਹੈ ਜੀ, ਬਸ ਬਸ
ਹੁਣ ਮਾੜਾ ਜਿਹਾ ਇੰਨਾ ਤਾਂ ਪਤਾ ਤਾਂ ਲੱਗ ਗਿਆ ਵੀ ਕਿੱਥੋਂ ਕੀ ਹੋਇਆ, ਕਿੱਥੋਂ ਚੱਲੇ ਸੀ, ਖੇਤਾਂ ਦੇ ਵਿੱਚ ਕੀ ਕਰਨ ਗਏ ਸੀ ਉੱਥੇ ਇਹ ਉੱਜੜੇ ਉਖੜਿਆਂ ਦੇ।
ਵੀ ਪ ਹੂੰ ਕਿੱਥੋਂ ਕੀ ਉਹਦਾ। ਹੂੰ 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 ਬਿਲਕੁਲ। ਉਹ ਜਿਹੜਾ ਪਿੰਡ ਹੈ ਜੀ ਮੈਸਮਪੁਰ ਨਾ, ਇਹ ਤੁਸੀਂ ਹੁਣ ਵੀ ਜੇ ਚਲੇ ਜਾਓ ਨਾ ਜਿੱਥੇ ਉਹ ਢਾਣੀ ਹੈ ਜੀ ਬਾਹਰ,
ਹੋਰ ਦੇਖਿਆ ਕੱਲ੍ਹ ਦਿਖਾਈ ਜਾਂਦੇ ਸੀ ਉੱਥੇ, ਉੱਥੇ ਕੋਈ ਉਜਾੜ ਹੋਈ ਪਈ ਆ ਉਹ।
ਜੇ ਤੁਸੀਂ ਆਪ ਮੈਂ ਕਿਹਾ ਵੀ ਅਸਲ 'ਚ ਜਾ ਕੇ ਦੇਖੋਗੇ ਨਾ, ਹਜੇ ਵੀ ਉੱਥੇ ਇੱਕ ਛੋਟੀ ਜਿਹੀ ਮੈਂ ਕਹਿੰਦਾ ਦਸ ਦਸ ਬਾਰਾਂ ਫੁੱਟ ਦੀ ਸੜਕ ਹੈ, ਉਹ ਵੇਲੇ ਦਾ ਕੱਚਾ ਹੁੰਦਾ ਸੀ, ਹੁਣ ਵੀ ਉੱਥੇ ਦਿਨੇ ਜਾਂਦੇ ਨੂੰ ਡਰ ਲੱਗਦਾ, ਪਤਾ ਨਹੀਂ ਕਿਵੇਂ ਹੋਣੀ ਲੈ ਗਈ ਜੇ ਖਿੱਚ ਕੇ ਉਹਨੂੰ।
ਹੂੰ ਡਰ ਲੱਗਦਾ ਹੈ। ਉਹ ਨਾ ਚੰਦਰਿਆਂ ਨੇ ਕੋਈ ਬੰਦੇ ਹੀ ਭੇਜ ਕੇ ਦੇਖ ਲੈਂਦੇ ਕਿ ਇਹ ਉੱਜੜੇ ਉਖੜਿਆਂ ਦੇ ਗਏ ਨੇ, ਨਾਲੇ ਤਾਂ ਆਪ ਉੱਜੜ ਗਏ ਉਹ, ਨਾਲੇ ਇਹਨਾਂ ਦਾ ਉਜਾੜ ਦਾ ਪਾਪੀਆਂ ਦੇ ਘਰੇ ਕਿੱਥੇ ਗਏ ਨੇ।
ਹੂੰ ਬਿਲਕੁਲ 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 ਜੀ ਬਿਲਕੁਲ।
ਇਹ ਨਾ ਪੁੱਤ ਮੈਂ ਤਾਂ ਉਹ ਕਰਿਆ, ਮੇਰੇ ਇਹ ਢਿੱਡ ਦੇ ਬਲਬਲੇ ਸੀ।
ਹੂੰ ਨਹੀਂ ਮਾਤਾ ਜੀ ਕੋਈ ਗੱਲ ਨਹੀਂ, ਤੇ ਤੁਸੀਂ ਇਹਨਾਂ ਦਾ ਫਿਰ ਹੂੰ
ਚਲੋ ਉਸ ਟਾਈਮ ਸਾਨੂੰ ਪਤਾ ਇਸ ਇਸ ਘੜੀ ਦੇ ਵਿੱਚੋਂ ਅਸੀਂ ਗੁਜ਼ਰੇ ਹਾਂ ਉਸ ਟਾਈਮ ਵੀ ਸਾਡੇ ਦਿਲਾਂ 'ਤੇ ਕੀ ਬੀਤੀ ਹੈ ਉਸ ਟਾਈਮ।
ਹੂੰ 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 ਹੂੰ
ਅਤੇ ਅੱਜ ਜਿਹੜਾ ਉਹ ਮੈਂ ਵਿਆਹ ਤੋਂ ਬਾਅਦ ਨਾ ਫਿਰ ਮੈਂ ਵਿਆਹ ਸੀ, ਡੈਕ ਚੱਲ ਪਏ ਸੀ ਟੇਪਾਂ ਤੋਂ ਬਾਅਦ।
ਜੀ ਜੀ ਜੀ।
ਉਹ ਡੈਕ 'ਤੇ ਇਹ ਇਸ ਦੀਆਂ ਰੀਲਾਂ, ਹੁਣ ਰੀਲਾਂ ਤਾਂ ਨਾ ਤਾਂ ਉਹ ਡੈਕੇ ਚੱਲਦਾ ਨਾ ਰੀਲਾਂ ਹੀ ਚੱਲਦੀਆਂ ਨੇ।
ਹੂੰ ਨਾ ਰੀਲਾਂ ਚੱਲਦੀਆਂ ਨੇ, ਹਾਂਜੀ ਹਾਂਜੀ।
ਉਹ ਮੈਂ ਪਰਸੋਂ ਕਬਾੜੀਏ ਨੂੰ ਨਾਲ ਤਾਂ ਮੈਂ ਰੀਲਾਂ ਦਿੱਤੀਆਂ ਚਮਕੀਲੇ ਦੀਆਂ ਸਾਰੀਆਂ, ਪੀ ਪੀਪਾ ਭਰਿਆ ਹੋਇਆ ਸੀ ਪੂਰਾ।
ਉਹ ਕਾਹਤੋਂ ਦੇਤੀਆਂ ਮਾਤਾ ਜੀ ਤੁਸੀਂ? ਨਹੀਂ ਐਨ ਐਨ ਕਾਹਤੋਂ ਦੇਣੀ ਸੀ, ਫੋਨ ਕਰ ਲੈਣਾ ਸੀ ਮੈਨੂੰ, ਅਸੀਂ ਲੈ ਜਾਂਦੇ ਜੀ ਆ ਕੇ।
ਫੋਨ ਆ ਤੁਹਾਡਾ ਹਜੇ ਆ ਨਹੀਂ ਰਿਹਾ ਸੀ, ਮੈਨੂੰ ਮੋਬਾਇਲ ਦਸ ਕੁ ਦਿਨ ਹੋਏ ਨੇ ਜੀ ਵੱਡਾ ਦਿੱਤੇ ਨੂੰ।
ਨਹੀਂ ਦੇਤੀਆਂ ਦੇਤੀਆਂ ਮਾਤਾ ਜੀ।
ਹਾਂ, ਮੈਂ ਤਾਂ ਕਬਾੜ 'ਚ ਚੁਕਾਤੀਆਂ ਸੀ ਉਹ ਡੈਕ ਦਾ ਉਤਲਾ ਪਾਸਾ ਜ਼ਰੂਰ, ਨਾਲ ਤਾਂ ਮੈਂ ਰੋਈ, ਨਾਲੇ ਮੈਂ ਡੈਕ ਵੇਚਿਆ ਬਹੁਤ।
ਹੂੰ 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 ਬਿਲਕੁਲ ਬਿਲਕੁਲ।
ਮੈਂ ਤਾਂ ਚਾਰ ਦਿਨ ਹੋ ਗਏ ਪਾਠ ਕਰਕੇ ਉਦੋਂ ਪਿੱਛੋਂ ਮੈਂ ਦੇਖਣ ਲੱਗ ਜਾਂਦੀ ਵੀ ਇਹ ਕਿ ਵੀ ਉਦੋਂ ਤਾਂ ਨਹੀਂ ਪਤਾ ਲੱਗਿਆ ਵੀ ਇਹ ਕਿੱਥੋਂ ਕੀ ਬਣਿਆ।
ਹੂੰ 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 ਹੂੰ
ਉਹ ਪੁਰਾਣੀਆਂ ਯਾਦਾਂ 'ਚ ਬੈਕ ਲੈ ਕੇ ਜਾਂਦੇ ਹਾਂ ਆਪਦੇ ਉਸ ਨੂੰ ਵੀ ਕੀ ਹੋਇਆ।
ਕਿੱਥੋਂ ਕੀ ਬਣਾ। ਹੂੰ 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 ਹੂੰ
ਅਤੇ ਹੁਣ ਮੈਨੂੰ ਸੱਠਵਾਂ ਸਾਲ ਲੱਗ ਗਿਆ, ਮੇਰਾ ਹਾਣੀ ਸੀ ਵਿਚਾਰਾ, ਮੈਂ ਵੀ ਹੋਰ ਜਦੋਂ ਮਾਰੀ ਹੈ ਨਾ ਇੰਦਰਾ ਗਾਂਧੀ, ਉਸ ਟਾਈਮ ਅਸੀਂ ਕੜਾਹ ਕਰਕੇ ਖਾਧਾ।
ਹਾਣੀ ਸੀ ਜੀ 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 ਬਿਲਕੁਲ ਜੀ। ਹਾਂਜੀ ਹਾਂਜੀ।
ਉਦੋਂ ਪਿੱਛੋਂ ਜਦੋਂ ਇਹ ਇਹ ਮਾਰਿਆ ਬਸ ਉਦੋਂ ਕੀ ਬਸ ਉਹ ਤਾਂ ਹੁਣ ਤੁਹਾਨੂੰ ਪਿੰਡ ਦਾ ਮੈਂ ਤੁਹਾਨੂੰ ਦੱਸੇ ਦਿੱਤਾ ਵੀ ਪਿੰਡ 'ਚ ਕੋਈ ਹੱਸਦਾ ਨਹੀਂ ਸੀ, ਹਾਸੇ ਹੀ ਖਤਮ ਹੋ ਗਏ ਸਾਡੇ ਪਿੰਡ ਦੇ ਵਿੱਚ ਤਾਂ।
ਅੱਛਾ ਜੀ। ਹੂੰ ਬਿਲਕੁਲ, ਰੋਟੀ ਨਹੀਂ ਲੰਘੀ ਲੋਕਾਂ ਦੇ, ਹਾਂਜੀ। ਹੂੰ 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 ਖਤਮ ਹੋ ਗਏ ਬਿਲਕੁਲ।
ਹੋਰ ਪਿੰਡਾਂ 'ਚ ਵੀ ਇਹੀ ਹੋਰ ਹਾਲ ਹੋਣਾ।
ਹੂੰ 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 ਹਾਂਜੀ ਹਾਂਜੀ ਬਿਲਕੁਲ
ਖੇਤਾਂ 'ਚ ਨਾ ਇੰਨਾ ਨਾ ਕੰਮ ਕਰਦੇ ਲੋਕ, ਇੰਨਾ ਕੰਮ ਕਰਦੇ ਲਾ ਕੇ ਇਹਦੀ ਟੇਪ ਮੋਟੇ ਮੋਟਰ 'ਤੇ ਖੜਕਦੀ ਹੁੰਦੀ, ਇਹਦੀ ਟੇਪ ਦੂਰ ਤੱਕ ਚਾਰ ਚਾਰ ਕਿੱਲਿਆਂ ਦੇ ਕਪਾਹਾਂ ਚੁਗਦੀਆਂ ਨੂੰ ਸੁਣਦੀ ਹੁੰਦੀ।
ਬਿਲਕੁਲ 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 ਜੀ ਬਿਲਕੁਲ ਬਿਲਕੁਲ। ਤੇ ਮਾਤਾ ਹੂੰ
ਅਤੇ ਵੀ ਇੰਨਾ ਕੰਮ ਕਰਦੇ ਆ, ਇੰਨਾ ਕੰਮ ਹੁੰਦਾ ਬੇਜ ਤਾਂ ਰਾਜਾ ਮਹਾਰਾਜ ਦੀ ਕੋਈ ਰਾਜਾ ਬਣਾ ਕੇ ਭੇਜਿਆ ਸੀ ਧਨੀ।
ਹੂੰ ਬਿਲਕੁਲ ਬਿਲਕੁਲ, ਧਨੀ ਧਨੀ ਸਹੀ ਹੈ ਜੀ।
ਹੂੰ ਅਤੇ ਬਸ
ਤੁਸੀਂ ਅਖਾੜਾ ਕੋਈ ਦੇਖਿਆ ਸੀ ਇਹਨਾਂ ਦੇ ਲਾਗੇ ਕੋਈ ਤੁਹਾਡੇ ਆਇਆ ਨੇੜੇ ਪਿੰਡ ਪੁੰਡ ਕੋਈ ਯਾਦ ਹੋਵੇ ਤੁਹਾਨੂੰ?
ਨਹੀਂ ਸਾਡੇ ਇਹਦਾ ਲੱਗਿਆ ਸੀ ਮੁਹੰਮਦ ਸਦੀਕ ਦਾ ਕੇਰਾਂ, ਮੇਰੇ ਵਿਆਹ ਹੋਇਆ ਸੀ ਅੱਸੀ 'ਚ, ਸਤਾਸੀ 'ਚ।
ਹੈਂ ਹੂੰ ਹੂੰ ਅੱਛਾ ਅੱਛਾ ਜੀ।
ਜੈਮਨ ਹੁਣ ਜਦੋਂ ਮੇਰੇ ਮੁੰਡਾ ਹੋਣ ਵਾਲਾ ਸੀ ਉਦੋਂ ਤਾਂ ਇਹ ਮਾਫੀ ਮੰਗਣ ਗਿਆ।
ਠੀਕ ਹੈ।
ਹੁਣ ਮੈਂ ਕੱਲ੍ਹ ਬੈਕ ਨਿਗਾਹ ਮਾਰੀ, ਦੋ ਅਪ੍ਰੈਲ ਨੂੰ ਗਿਆ ਤੇ ਉਦੋਂ ਤਾਂ ਮੇਰੇ ਮੁੰਡਾ ਹੋਣ ਵਾਲਾ ਸੀ।
ਹੂੰ ਹਾਂ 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 ਹਾਂ। ਅੱਛਾ ਜੀ।
ਜਦੋਂ ਇਹ ਅੱਠ ਮਾਰਚ ਨੂੰ ਅਠਾਸੀ ਨੂੰ, ਉਦੋਂ ਮੇਰਾ ਮੇਰਾ ਮੁੰਡੇ ਦਾ ਜਨਮ ਹੈਗਾ ਸਤਾਸੀ।
ਹੂੰ ਹੂੰ ਹੂੰ। ਹੂੰ ਹੂੰ। ਅੱਛਾ ਜੀ। ਹੂੰ ਹੂੰ।
ਤੇ ਮੇਰੇ ਕੋਲੇ ਮਤਲਬ ਤਿੰਨ ਕੁ ਮਹੀਨਿਆਂ ਦਾ,
ਜਾਣੀ ਇਹਦੇ ਹੋਣ ਹੋ- ਹੋਣ ਵਾਲਾ ਸੀ ਜੀ ਦੂਜਾ ਮੁੰਡਾ। ਹਾਂਜੀ ਹਾਂਜੀ।
ਹਾਂ ਇਹਨਾਂ ਦੇ ਹੋਣ ਵਾਲਾ ਸੀ ਦੂਜਾ।
ਹੂੰ, ਹੋਣ ਵਾਲਾ, ਹਾਂਜੀ ਹਾਂਜੀ। ਹੂੰ।
ਹੂੰ ਜਦੋਂ ਇਹ ਮਾਰਿਆ ਮੇਰੇ ਕੋਲੇ ਤਿੰਨ ਕੁ ਮਹੀਨਿਆਂ ਦਾ ਸੀ ਮੁੰਡਾ ਉਦੋਂ।
ਅੱਛਾ ਜੀ, ਫਿਰ ਤਾਂ ਹੂੰ, ਚਲੋ ਮਾਤਾ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ।
ਤੇ ਅਸੀਂ ਇਹ ਸਾਰਾ ਸੁਣਾਇਓ ਜਿਹੜੇ ਜਿਹੜੇ ਦੂਰ ਤੱਕ ਜਾਊ ਇਹ, ਵੀ ਮੇਰੇ ਤਾਂ ਇਹ ਅੱਖੀਂ ਦੇਖਣ ਦੀਆਂ ਗੱਲਾਂ ਨੇ, ਉਸ ਟਾਈਮ ਦੇ ਵਿੱਚ ਮੈਂ ਗੁਜ਼ਰੀ ਹਾਂ।
ਹਾਂ, ਹਾਂਜੀ ਹਾਂਜੀ। ਮੈਂ ਉਹੀ ਅੱਖੀਂ ਦੇਖੀ। ਠੀਕ ਹੈ ਜੀ। ਹੂੰ ਹੂੰ।
ਤੇ ਸੁਣਾ ਦਿਓ ਜਦੋਂ ਮਰਜ਼ੀ।
ਠੀਕ ਹੈ ਮਾਤਾ ਜੀ, ਠੀਕ ਹੈ। ਵਾਹਿਗੁਰੂ ਤੁਹਾਡੀ ਉਮਰ ਸੌ ਸਾਲ ਬਖਸ਼ੇ ਜੀ।
ਕੁਛ ਮੈਨੂੰ ਇਹਦਾ ਚਮਕੀਲੇ ਕਰਕੇ ਐਂ ਹੋ ਰਿਹਾ ਬਸ ਵੀ ਕੀ ਕੀ ਹੈ ਦੁਨੀਆ 'ਤੇ।
ਹੂੰ, ਬਿਲਕੁਲ ਜੀ ਬਿਲਕੁਲ। ਸਤਾਈ ਸਤਾਈ ਸਾਲ ਦੇ ਸੀਗੇ ਦੋਏ ਤੌਰ ਤੇ ਜਿਹੜੀ ਉਮਰ 'ਚ ਦੇਖੋ।
ਆਹ ਉਹ ਉਹ ਉਮਰ 'ਚ ਵਿਚਾਰਿਆਂ ਦੀ ਇੱਥੇ ਹੱਡ ਗੋਡਿਆਂ ਤੋਂ ਬੈਠੇ ਆ, ਹੁਣ ਕੋਈ ਮਰ ਜੂ ਕੋਈ ਗੱਲ ਨਹੀਂ, ਮੇਰੇ ਕਨੀ ਭੇਜ ਦੇ ਜੇ ਕੋਈ ਆਇਆ ਕਹਦੇ ਉਹਨੂੰ ਮਾਰਿਆ ਉਹ।
ਹੂੰ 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 ਹੂੰ।
ਨਾ ਮੈਂ ਡਰਾਂ ਮਰਨ ਤੋਂ, ਉਹ ਤਾਂ ਜਿਹੜੀ ਲਿਖ ਕਰਤਾ ਬਸ ਉਹਨੇ ਜਿਹੜਾ ਲਿਖਤਾ ਅੱਖਰ ਭਰਤਾ,
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮਰਨ ਤੋਂ ਥੋੜ੍ਹੀ ਮੌਤ ਨੂੰ ਤਾਂ ਯਾਦ ਰੱਖਦੇ ਹੁੰਦੇ ਨੇ।
ਹੂੰ, ਠੀਕ ਹੈ ਜੀ, ਠੀਕ ਹੈ। ਚਲੋ ਧੰਨਵਾਦ ਮਾ ਮੈਂ ਪਹੁੰਚਾਊਂਗਾ ਜੀ, ਪਹੁੰਚਾਊਂਗਾ ਜੀ, ਪਹੁੰਚਾਊਂਗਾ ਮਾਤਾ ਜੀ, ਸ਼ੁਕਰੀਆ ਤੁਹਾਡਾ।
ਚੰਗਾ ਪੁੱਤ ਮੇਰੇ ਇਹ ਜ਼ਰੂਰ ਸਾਰੇ ਪਹੁੰਚਾ ਦਿਓ ਸਾਰਾ ਇਹ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਚਲੋ ਧੰਨਵਾਦ ਮਾਤਾ ਜੀ।
ਹਾਂ ਤੁਹਾਡਾ ਨੰਬਰ ਮੈਂ ਦੇਖਦੀ ਹਾਂ।
ਹਾਂਜੀ ਕਰ ਲਓ ਜੀ, ਆਹੀ ਅਠਾਨਵੇਂ ਪੰਜ ਸੌ ਚੁਰੰਜਾ ਚੌਵੀ ਹਜ਼ਾਰ ਹੈ ਜੀ ਨੰਬਰ।
ਹਾਂ ਹੁਣ ਤਾਂ ਮੈਂ ਪਹਿਲਾਂ ਉੱਥੇ ਸਕਰੀਨ 'ਤੇ ਪਹਿਲਾਂ ਉਹਦਾ ਬ- ਬਲਤੇਜ ਸਰਾਂ ਦਾ ਦੇਖਣ ਲੱਗੀ ਸੀ, ਉਹਨੇ ਉੱਤੇ ਸਕਰੀਨ 'ਤੇ ਭੇਜਦਾ ਨਹੀਂ, ਉਹਨੂੰ ਵੀ ਕਿਹੋ ਤੁਸੀਂ ਵੀ ਜਦੋਂ ਬੋਲਦੇ ਕੋਈ ਵੀ ਜਿੰਨੇ ਵੀ ਤੁਸੀਂ ਬੋਲਦੇ ਹੋ ਨਾਲ ਨੰਬਰ ਭੇਜਿਆ ਕਰੋ।
ਅੱਛਾ ਜੀ। ਠੀਕ ਹੈ ਜੀ, ਕਹੂੰਗਾ ਜੀ, ਕਹੂੰਗਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ।
ਚੰਗਾ ਪੁੱਤ, ਜਿਉਂਦੇ ਰਹੋ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।